ਆਮ ਗਰਾਰੀ ਸਿੱਧੀ ਹੁੰਦੀ ਹੈ, ਟੇਢੇ ਦੰਦੇ ਆ, ਟੇਢਾ ਦੰਦਾ ਆ, ਟੇਢਾ ਵਾ।
ਹਾਂ, ਆਹ ਦੇਖੋ, ਆਹ ਚੈੱਕ ਕਰਿਓ, ਜਿਵੇਂ ਬਈ ਗਰਾਰੀ ਦੇ ਐਦਾਂ ਹੁੰਦੇ ਆ ਨਾ ਬਈ ਆਮ। ਹਾਂ, ਇਹ ਟੇਢਾ, ਇਹਦਾ ਕੀ ਕਾਰਨ ਹੈ ਟੇਢੇ ਹੁੰਦਾ?
ਇਹ ਇਹ ਜਿਵੇਂ ਜਿਹੜੇ ਸਿੱਧੇ ਦੰਦੇ ਵਾਲੀ ਹੁੰਦੀ ਆ, ਉਹਦੇ ਤੇ ਹਮੇਸ਼ਾ ਇੱਕ ਦੰਦੇ ਤੇ ਲੋਡ ਰਹਿੰਦਾ ਵਾ।
ਜੀ ਜੀ
ਇਹ ਜੇ ਟੇਢੇ ਦੰਦੇ ਵਾਲੇ ਢਾਈ ਦੰਦਿਆਂ ਤੇ ਲੋਡ ਰਹਿੰਦਾ, ਇਹਦਾ ਇਹ ਫਰਕ।
ਜੀ। ਅੱਛਾ ਜੀ
ਫਿਰ ਇਹਦੇ 'ਚ ਵੱਡਾ ਫਰਕ ਹੈ ਵੀ ਦੂਜੇ ਟਰੈਕਟਰਾਂ ਨਾਲੋਂ ਵੀ ਜਦੋਂ ਪੀਟੀਓ ਚੱਲਣੀ ਆ ਤਾਂ ਗੇਅਰ ਨਾਲ ਕੋਈ ਕੰਮ ਲਿੰਕ ਨਹੀਂ ਪੀਟੀਓ ਦਾ।
ਜੀ। ਹਾਂਜੀ। ਅੱਛਾ, ਗੇਅਰ ਨਾਲ ਕੋਈ ਲਿੰਕ ਨਹੀਂ।
ਆ ਖੜਾ, ਮਤਲਬ ਗੇਅਰ ਖੜਾ ਵਾ ਤੇ ਤੇ ਪੀਟੀਓ ਆਪਾਂ ਔਨ ਕਰਤੀ ਤਾਂ ਪਿੱਛੇ ਪਿੱਛੇ ਪੀਟੀਓ ਚੱਲੀ ਜਾਂਦੀ,
ਲੈ ਆਹ ਵੀਡੀਓ ਔਨ ਕਰਤੀ ਬਾਈ। ਅੱਛਾ, ਉਹ ਵੀਡੀਓ ਚੱਲੀ ਜਾਂਦੀ, ਗੇਅਰ ਨਾਲ ਕੋਈ ਲਿੰਕ ਨਹੀਂ ਇਹਦਾ।
ਗੇਅਰ ਨਾਲ ਕੋਈ ਲਿੰਕ। ਬਾਕੀ ਸਾਰੇ ਟਰੈਕਟਰਾਂ ਦਾ ਗੇਅਰ ਨਾਲ ਚੱਲਦਾ।
ਵਾਹ ਜੀ। ਇਹ ਆਮ ਟਰੈਕਟਰ ਸੀ ਜਿਵੇਂ ਆਮ ਹੁੰਦੇ ਆ, ਉਦੋਂ ਮੈਂ ਕੱਟ ਕਰਵਾ ਕੇ ਸਾਰਾ ਜਿਹੜਾ ਅੰਦਰੋਂ ਇਹਦੇ ਪਾਰਟਸ ਆ ਨਾ ਉਹ ਦੱਸੇ ਗਿਆ।
ਆਮ ਟਰੈਕਟਰ ਸੀ, ਉਹਨੂੰ ਆਮ ਟਰੈਕਟਰ ਨੂੰ ਕੱਟਿਆ ਕੱਟਿਆ। ਹੂੰ ਇਹ ਸਾਢੇ ਪੰਜ ਲੱਖ ਲੱਗ ਗਿਆ, ਲੱਖ ਰੁਪਇਆ ਕਿਰਾਇਆ ਲਿਆ, ਕਰਨਾਟਕਾ ਤੋਂ ਆਇਆ ਟਰੱਕ
ਅੱਛਾ ਅੱਛਾ, ਸਾਢੇ ਪੰਜ ਲੱਖ ਰੁਪਏ ਇਹਦੇ ਉੱਤੇ ਬਈ ਇਹਨੂੰ ਕਟਵਾਉਣ ਤੇ ਹੀ ਲੱਗ ਗਿਆ।
ਕਢਾਉਣ ਤੇ।
ਤੇ ਟਰੈਕਟਰ ਦੀ ਕੀਮਤ ਤਾਂ ਵੱਖਰੀ ਹੈ, ਟਰੈਕਟਰ ਦੀ ਕੀਮਤ ਜੀ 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 ਜੀ।
ਟਰੈਕਟਰ ਦਾ ਅੱਡ ਛੇ ਲੱਖ ਦਾ ਟਰੈਕਟਰ ਸੀ ਉਦੋਂ, ਇਹ ਪੁਰਾਣਾ ਸੀਗਾ ਹੁਣ ਤਾਂ। ਆਹ ਇੱਕ ਡਿਸਕ ਘੁੰਮਦੀ ਦਿਖ ਰਹੀ ਆ ਸ਼ਾਇਦ ਤੁਹਾਨੂੰ ਵਿੱਚ, ਇਹ ਇਹ ਆਹ ਦੇ ਆਹ ਦੇ ਆਹ ਡਿਸਕ, ਇਹ ਬ੍ਰੇਕ ਡਿਸਕ ਇੱਕੋ ਹੀ ਆ,
ਹਾਂਜੀ, ਨੇੜੇ ਹੋ ਕੇ ਦਿਖਾ ਦੀ, ਜਮਾ ਕੋਲੇ ਕਰ ਲਾ। ਹਾਂ, ਹੁਣ ਦੱਸ ਜੀ। ਅੱਛਾ,
ਇੱਕੋ ਹੀ ਡਿਸਕ ਆ, ਸਾਢੇ ਸਤਾਰਾਂ ਸੌ ਰੁਪਏ ਦੀ।
ਠੀਕ ਹੈ ਜੀ। ਸਿਰਫ ਸਾਢੇ ਸਤਾਰਾਂ ਸੌ ਦੀ ਇੱਕ ਕੱਲੀ?
ਹਾਂ, ਸਤਾਰਾਂ ਸੌ ਚਾਲੀ ਦੀ ਹੋਈ ਹੈ ਸ਼ਾਇਦ।
ਠੀਕ ਹੈ ਜੀ। ਅੱਛਾ, ਇਹ ਕੱਲੀ ਇੰਨੇ ਦੀ ਹੈ?
ਇੱਕ ਇੱਧਰ ਪੈਂਦੀ, ਇੱਕ ਉੱਧਰ, ਬਸ।
ਅੱਛਾ, ਇੱਕੋ ਹੀ ਆ ਤੇ ਇੱਕੋ ਹੀ ਖਿੱਚੀ ਫਿਰਦੇ ਕੰਮ ਹੈ
ਹਜੇ ਤੱਕ ਤੇਈ ਸਾਲ ਹੋ ਗਏ ਟਰੈਕਟਰਾਂ 'ਚ, ਜਿਹਦਾ ਗੇਅਰ ਦਾ ਤੇਲ ਟਾਈਮ ਤੇ ਬਦਲਦਾ, ਖਰਾਬ ਨਹੀਂ ਹੋਈ, ਘਸਦੀ ਨਹੀਂ।
ਜੀ। ਕੁਛ ਨਹੀਂ ਹੁੰਦਾ ਜੀ।
ਪੀਟੀਓ ਵਾਲਾ ਆ ਗਿਆ, ਇਹ ਤੋਂ ਅੰਦਰ ਡਿਸਕ ਉਹ ਦੇਖੋ।
ਦੇਖੋ, ਉਹ ਦੇਖੋ, ਉਹ ਰੁਕ ਗਈ ਨਾ ਜੀ।
ਹਾਂ, ਇਹ ਇੱਦਾਂ ਇੱਦਾਂ ਫ੍ਰੀ ਹੋ ਗਈ ਕਲੱਚ।
ਹਾਂ, ਉਹ ਰੁਕ ਜਾਂਦੀ, ਡਿਸਕ ਰੁਕ ਜਾਂਦੀ ਹੈ ਇਹ ਜੀ ਜੀ।
ਹਾਂ, ਉਹ ਪਿੱਛੇ ਮਤਲਬ ਗੇਅਰ ਚਲਾਵੇ ਨਾ, ਗੇਅਰ ਰੁਕ ਗਿਆ, ਦੇਖੋ ਆਹ ਕਲੱਚ ਨੱਪਿਆ, ਗੇਅਰ ਰੁਕ ਗਿਆ ਪਿੱਛੇ।
ਹਾਂ, ਗੇਅਰ ਰੁਕ ਗਿਆ, ਠੀਕ ਹੈ ਜੀ।
ਹਾਂ, ਤੇ ਪੀਟੀਓ ਚੱਲੀ ਜਾਂਦੀ ਆ। ਹਾਂ, ਮਤਲਬ ਕਿਉਂਕਿ ਪੀਟੀਓ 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 ਦਾ ਅੱਡ ਇੰਡੀਪੈਂਡੈਂਟ ਆਹ ਪੀਟੀਓ ਵਾਲਾ ਆ ਦੇਖੋਗੇ ਹੁਣ ਤੁਸੀਂ, ਇਹ ਹੁਣ ਪੀਟੀਓ ਰੁਕ ਜੂਗੀ।
ਵੀਡੀਓ ਚੱਲੀ ਜਾਂਦੀ ਵੀ ਗੇਅਰ ਰੁਕੇ ਤਾਂ ਵੀਡੀਓ ਚੱਲੀ ਜਾਣੀ ਆ। ਠੀਕ ਆ ਬਈ
ਇਹ ਪੀਟੀਓ ਵਾਲਾ ਸੀ।
ਜੀ।
ਆਹ ਦੇਖੋ, ਉਹ ਨਟ ਜਿਹਾ ਲੱਗਿਆ ਦੀਂਦਾ ਜਿਹੜਾ, ਉਹ ਬਈ ਸਪਰੇਅ ਜੈਟ ਆ।
ਹਾਂਜੀ ਹਾਂਜੀ। ਅੱਛਾ ਜੀ।
ਇਹਦਾ ਹਰ ਟਾਈਮ ਜਦੋਂ ਟਰੈਕਟਰ ਸਟਾਰਟ ਕਰਦੇ ਨੇ, ਇਹਦਾ ਫੁਆਰਾ ਪਿਸਟਨ ਤੇ ਪੈਂਦਾ ਤੇਲ ਦਾ,
ਅੱਛਾ, ਉਹ ਸਪਰੇਅ ਕਰਦਾ ਉਹ। ਠੀਕ ਆ।
ਹਰ ਟਾਈਮ ਸਪਰੇਅ ਹੁੰਦੀ ਪਿਸਟਨ ਦੇ ਉੱਤੇ ਜਿਹੜੇ ਦੀ, ਉਹਦੇ ਕਰਕੇ ਹੀ ਇਹਦੀ ਲਾਈਫ ਜਿਹੜੇ ਦੂਜੇ ਟਰੈਕਟਰਾਂ ਨਾਲੋਂ ਚਾਰ ਪੰਜ ਗੁਣਾ ਜ਼ਿਆਦਾ ਇੰਜਣ ਦੀ ਹੈ।
ਅੱਛਾ ਜੀ। ਠੀਕ ਆ
ਹਾਂ, ਇਹ ਜੌਂਡੀਅਰ 'ਚ ਹੀ ਟੈਕਨੋਲੋਜੀ ਆਉਂਦੀ ਹੈ ਜੀ।
ਜੀ।
ਮਤਲਬ ਹਵਾ ਵੀ ਠੰਡੀ ਦੇਤੀ, ਫਿਊਲ ਵੀ ਠੰਡਾ ਦੇਤਾ ਡੀਜ਼ਲ, ਤੇ ਨਾਲ ਇੰਜਨ ਆਇਲ ਵੀ ਠੰਡਾ ਕਰਤਾ।
ਹੂੰ ਜੀ। ਅੱਛਾ, ਆ ਇਹਦੇ ਵਿੱਚ ਜਿਹੜਾ ਕੂਲੈਂਟ ਵਿੱਚ ਦੀ ਆਇਲ ਆਉਂਦਾ, ਇਧਰੋਂ ਠੰਡਾ ਹੋ ਕੇ ਅੰਦਰ ਜਾਂਦਾ ਹੈ ਨਾ ਜੀ।
ਹਾਂ ਹਾਂ, ਹੁਣ ਮਤਲਬ ਨਵੇਂ ਜਿਹੜੇ ਸੀ ਆਰ ਡੀ ਆਉਂਦੇ, ਉਹਨਾਂ 'ਚ ਗੇਅਰ ਦਾ ਤੇਲ ਵੀ ਠੰਡਾ ਕਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਜਗਰਾਉਂ ਦੇ ਵਿੱਚ ਖੜੇ ਆ ਜੀ। ਜਗਰਾਉਂ ਦੇ ਵਿੱਚ ਜੌਂਡੀਅਰ ਦੀ ਏਜੰਸੀ ਦੇ ਵਿੱਚ ਪਹੁੰਚੇ ਸੀ। ਇਹਨਾਂ ਦੇ ਕੋਲੇ ਨਾ ਅੱਜ ਤੇ ਮੈਂ ਟਰੈਕਟਰ ਦਿਖਾਉਣਾ, ਇਹ ਕੱਟ ਸੈਕਸ਼ਨ ਕਹਿੰਦੇ ਇਹਨੂੰ।
ਹਾਂਜੀ, ਕੱਟ।
ਆ ਲਓ ਜੀ ਮਾਈਕ, ਤੇ ਇਹਦੇ ਬਾਰੇ ਜਾਣਕਾਰੀ ਦਿਓ ਜੀ ਆਪਾਂ ਨੂੰ, ਕਿਉਂਕਿ ਟਰੈਕਟਰ ਆਪਾਂ ਦੇਖਿਆ ਜੀ, ਹਰੇਕ ਕੰਪਨੀ ਵਾਲੇ ਕਹਿੰਦੇ ਵੀ ਸਾਡਾ ਟਰੈਕਟਰ ਐਂ ਵਰਕ ਕਰਦਾ, ਇਹਦੇ ਵਿੱਚ ਇਹ ਖੂਬੀਆਂ, ਇਹਦੇ ਵਿੱਚ ਉਹ ਆ। ਅੱਜ ਨਾ ਤੁਸੀਂ ਟਰੈਕਟਰ ਹੋਰ ਵੀ ਜੌਂਡੀਅਰ ਵੀ ਦੇਖੇ ਹੋਣਗੇ, ਹੋਰ ਵੀ ਟਰੈਕਟਰ ਤੁਸੀਂ ਬਾਹਰੋਂ ਚੱਲਦੇ ਦੇਖੇ ਹੋਣਗੇ, ਅੱਜ ਆਪਾਂ ਤੁਹਾਨੂੰ ਅੰਦਰੋਂ ਦਿਖਾਉਣੇ ਆ ਵੀ ਅੰਦਰੋਂ ਟਰੈਕਟਰ ਕਿਵੇਂ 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 ਵਰਕ ਕਰਦਾ। ਸਤਿ ਸ਼੍ਰੀ ਅਕਾਲ ਜੀ। ਇਹ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਪਹਿਲਾਂ ਏਜੰਸੀ ਦੀ ਜੀ?
ਸਤਿ ਸ਼੍ਰੀ ਅਕਾਲ। ਇਹ ਜਗਰਾਉਂ ਜੀਟੀ ਰੋਡ ਦੇ ਉੱਤੇ ਨਾਨਕਸਰ ਦੇ ਕੋਲੇ ਹੀ ਹੈ ਜੀ ਬਿਲਕੁਲ।
ਠੀਕ ਹੈ ਜੀ। ਤੇ ਵੈਸੇ ਹੈ ਟਰੈਕਟਰ ਕਿਹੜਾ ਜੀ, ਕਿਹੜਾ ਮਾਡਲ ਇਹ?
ਇੱਕ ਮਿੰਟ, ਇਹ ਪੰਜਾਹ ਪਚਵੰਜਾ ਬਾਈ ਜੀ ਟਰੈਕਟਰ ਆ, ਤੇ
ਠੀਕ ਹੈ ਜੀ।
ਪੰਜਾਹ ਪਚਵੰਜਾ ਦੇਖੋ ਚੱਲ ਪਿਆ ਜੀ।
ਹਾਂ, ਪੰਜਾਹ ਪਚਵੰਜਾ ਮਤਲਬ ਇਹਦੇ ਸਿਰਫ ਤਰਵੰਜਾ ਦਸ ਵਾਲਾ ਹੀ ਸਾਰਾ ਕੁਝ, ਸਿਰਫ ਇਹ ਰੂਟਰ ਪੰਪ ਆਉਂਦਾ ਸੀਗਾ, ਉਹ ਮਾਈਕੋ ਪੰਪ ਆਉਂਦਾ, ਬਸ ਇੰਨਾ ਹੀ ਫਰਕ ਹੈ, ਬਾਕੀ ਤਰਵੰਜਾ ਸੀ ਸਾਰਾ ਕੁਝ।
ਜੀ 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 ਵੀ ਹੈ ਤਰਵੰਜਾ ਦਸ ਵਾਲੇ ਹੈ ਸਰ।
ਹਾਂਜੀ, ਇਹ ਜਿਹੜੀ ਜੀ Almost John Deere ਦੇ ਤਿੰਨ ਪਲੇਟਫਾਰਮ ਆਉਂਦੇ ਆ, ਇੱਕ ਡੀ, ਇੱਕ ਈ, ਇੱਕ ਸੀ ਆਉਂਦਾ, ਇਹ ਬੰਦ ਹੋ ਗਿਆ ਹੁਣ।
ਠੀਕ ਹੈ ਜੀ, ਤੇ ਦਿਓ ਜਾਣਕਾਰੀ ਇਹਦੇ ਬਾਰੇ ਨਾ A to Z Ki sir. ਜੀ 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 ਇਹ ਪਲੇਟਫਾਰਮ ਆ।
ਇਹ ਈ ਪਲੇਟਫਾਰਮ ਆ, ਇਹਨੂੰ ਜੀ ਗੇਅਰ ਇਹਦਾ ਐਂਡ ਜੀ ਈ ਕਹਿੰਦੇ ਇਹਨੂੰ ਅਸੀਂ ਕੈਟਾਗਰੀ ਸਾਰੀ।
ਠੀਕ ਹੈ ਜੀ।
ਆਪਣਾ ਪੰਜਾਹ ਹਾਰਸ ਪਾਵਰ ਤੋਂ ਲੈ ਕੇ ਪੈਂਹਠ ਤੱਕ ਇਹੀ ਆ, ਪਝੱਤਰ ਚ ਸੈਂਕਰੋਮੈਸ਼ ਆਉਂਦਾ ਆਉਂਦਾ ਇਹਨਾਂ 'ਚ ਵੀ ਆ, ਆਪਸ਼ਨਲ ਆ ਇਹਨਾਂ 'ਚ, ਮਤਲਬ ਪਝੱਤਰ 'ਚ ਪੱਕਾ ਹੀ ਸੈਂਕਰੋਮੈਸ਼ ਆ।
ਠੀਕ ਹੈ ਜੀ। ਹੂੰ ਹੂੰ ਜੀ ਜੀ ਜੀ
ਉਹਦਾ ਥੋੜ੍ਹੀ ਟੈਕਨੋਲੋਜੀ ਦਾ ਫਰਕ ਆ ਪਝੱਤਰ 'ਚ।
ਜੀ ਦਿਖਾਇਓ।
ਇਹਦੇ 'ਚ ਹੈਲੀਕਲ ਗੇਅਰ ਇੱਕ ਤਾਂ ਜਿਹੜੇ ਦੰਦੇ ਟੇਢੇ ਆ ਨਾ ਜੀ,
ਅੱਛਾ ਜੀ। ਅੱਛਾ,
ਆਮ ਗਰਾਰੀ ਦੇ ਮੈਂ ਰੋਕਦਾ, ਆਮ ਗਰਾਰੀ ਸਿੱਧੀ ਹੁੰਦੀ ਹੈ, ਟੇਢੇ ਦੰਦੇ ਆ, ਟੇਢਾ ਦੰਦਾ ਆ, ਟੇਢਾ ਵਾ ਇਹ।
ਹਾਂ, ਆਹ ਦੇਖੋ, ਆਹ ਚੈੱਕ ਕਰਿਓ, ਜਿਵੇਂ ਵੀ ਗਰਾਰੀ ਦੇ ਐਦਾਂ ਹੁੰਦੇ ਆ ਨਾ ਵੀ ਆਮ। ਹਾਂ, ਇਹ ਟੇਢਾ, ਇਹਦਾ ਕੀ ਕਾਰਨ ਹੈ ਟੇਢੇ ਹੁੰਦਾ?
ਇਹ ਜਿਵੇਂ ਜਿਹੜੇ ਸਿੱਧੇ ਦੰਦੇ ਵਾਲੀ ਹੁੰਦੀ ਆ, ਉਹਦੇ ਤੇ ਹਮੇਸ਼ਾ ਇੱਕ ਦੰਦੇ ਤੇ ਲੋਡ ਰਹਿੰਦਾ ਵਾ।
ਜੀ ਜੀ
ਇਹ ਜੇ ਟੇਢੇ ਦੰਦੇ ਵਾਲੇ ਢਾਈ ਦੰਦਿਆਂ ਤੇ ਲੋਡ ਰਹਿੰਦਾ, ਇਹਦਾ ਇਹ ਫਰਕ ਆ।
ਜੀ ਅੱਛਾ, ਠੀਕ ਹੈ, ਇਹਦਾ ਇਹ ਫਰਕ ਆ।
ਜਦੋਂ ਇੱਕ ਵਾਲੀ ਹੈ ਨਾ ਜੀ, ਉਹ ਇੱਕ ਦੰਦੇ ਦੀ ਲੋਡ ਰਹਿਣਾ ਜਿਹੜੀ ਸਿੱਧੀ ਆ, ਜਦੋਂ ਟੇਢੀ ਹੋ ਜਾਂਦੀ ਹੈ ਢਾਈ ਦੰਦਿਆਂ ਦੇ ਲੋਡ ਆ ਜਾਂਦਾ, ਉਹਦੇ ਨਾਲ ਫਿਰ ਗੇਅਰ ਦੀ ਲਾਈਫ ਵੱਧ ਜਾਂਦੀ ਹੈ।
ਜੀ ਜੀ ਅੱਛਾ, ਇਹ ਜੌਂਡੀਅਰ ਦੇ ਵਿੱਚ ਹੀ ਹੈਗਾ ਹੈ
ਹਾਂਜੀ, ਹੁਣ ਤਾਂ ਸਾਰੇ ਦੇਣ ਲੱਗ ਗਏ, ਅੱਜ ਤੋਂ ਵੀਹ ਸਾਲ ਪਹਿਲਾਂ ਜੌਂਡੀਅਰ ਲੈ ਕੇ ਆਏ ਪਹਿਲਾਂ ਇਹ ਚੀਜ਼ਾਂ ਪਹਿਲਾਂ ਹੁੰਦੀਆਂ ਨਹੀਂ ਸੀ।
ਜੀ। ਅੱਛਾ, ਲੈ ਕੇ ਜੌਂਡੀਅਰ ਆਇਆ ਸੀ, ਇਹ ਟੈਕਨੋਲੋਜੀ ਜੌਂਡੀਅਰ ਬਾਹਰਲੀ ਕੰਪਨੀ ਦਾ ਇਹ ਫਾਇਦਾ ਹੈ ਨਾ ਜੀ।
ਬਹੁਤ ਬਹੁਤ ਚੀਜ਼ਾਂ ਪਹਿਲੀ ਵਾਰੀ ਹਿੰਦੁਸਤਾਨ 'ਚ ਜੌਂਡੀਅਰ ਲੈ ਕੇ ਆਇਆ ਸੀ।
ਜੀ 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 ਜੀ
ਤੁਹਾਨੂੰ ਮੈਂ ਆਹ ਦੂਜਾ ਇਹਨੂੰ ਕਾਲਰ ਸ਼ਿਫਟ ਗੇਅਰ ਕਹਿੰਦੇ ਆ, ਇਹ ਵੀ ਜੌਂਡੀਅਰ 'ਚ ਪਹਿਲਾਂ ਆਇਆ ਸੀ।
ਅੱਛਾ, ਠੀਕ ਹੈ ਜੀ।
ਇਹ 'ਚ ਗਰਾਰੀ, ਕਿਉਂਕਿ ਪੁਰਾਣੇ ਟਰੈਕਟਰਾਂ 'ਚ ਤੋਂ ਪਹਿਲਾਂ ਗਰਾਰੀਆਂ ਪਿਛਾਂਹ ਹੁੰਦੀਆਂ ਸੀ, ਗਾਂਹ ਪਿਛਾਂਹ।
ਉਹ ਦੇਖੋ ਉਧਰ ਤਾਂ ਦਿਖਾਈ। ਜੀ
ਇਹ ਇਹਨੂੰ ਕਾਲਰ ਸ਼ਿਫਟ ਆ ਇਹ ਇਹ ਮਤਲਬ ਸਿਰਫ ਗਰਾਰੀਆਂ ਉੱਥੇ ਖੜੀਆਂ, ਸਿਰਫ ਲੌਕ ਗਾਂਹ ਪਿਛਾਂਹ ਹੋਇਆ, ਇਹਨੂੰ ਕਹਿੰਦੇ ਕਾਲਰ ਸ਼ਿਫਟ ਗੇਅਰ।
ਜੀ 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 ਜੀ
ਫਿਰ ਇਹਦੇ 'ਚ ਵੱਡਾ ਫਰਕ ਹੈ ਵੀ ਦੂਜੇ ਟਰੈਕਟਰਾਂ ਨਾਲੋਂ ਵੀ ਜਦੋਂ ਪੀਟੀਓ ਚੱਲਣੀ ਆ ਤਾਂ ਗੇਅਰ ਨਾਲ ਕੋਈ ਕੰਮ ਲਿੰਕ ਨਹੀਂ ਪੀਟੀਓ ਦਾ।
ਜੀ ਹਾਂਜੀ। ਅੱਛਾ, ਗੇਅਰ ਨਾਲ ਕੋਈ ਲਿੰਕ ਨਹੀਂ।
ਆਹ ਖੜਾ, ਮਤਲਬ ਗੇਅਰ ਖੜਾ ਵਾ ਤੇ ਪੀਟੀਓ ਆਪਾਂ ਔਨ ਕਰਤੀ ਤਾਂ ਪਿੱਛੇ ਪਿੱਛੇ ਪੀਟੀਓ ਚੱਲੀ ਜਾਂਦੀ ਹੈ,
ਲੈ ਆਹ ਵੀਡੀਓ ਔਨ ਕਰਤੀ ਬਾਈ। ਅੱਛਾ, ਉਹ ਵੀਡੀਓ ਚੱਲੀ ਜਾਂਦੀ, ਗੇਅਰ ਨਾਲ ਕੋਈ ਲਿੰਕ ਨਹੀਂ ਇਹਦਾ।
ਗੇਅਰ ਨਾਲ ਕੋਈ ਲਿੰਕ। ਬਾਕੀ ਸਾਰੇ ਟਰੈਕਟਰਾਂ ਦਾ ਗੇਅਰ ਨਾਲ ਚੱਲਦਾ।
ਵਾਹ ਜੀ। ਜੀ ਬਈ, ਇਹ ਖੂਬੀਆਂ ਤੁਸੀਂ ਪਹਿਲਾਂ ਵੀ ਸੁਣੀਆਂ ਹੋਣਗੀਆਂ, ਪਰ ਇਹ ਦੇਖੀਆਂ ਨਹੀਂ ਹੋਣੀਆਂ ਤੁਸੀਂ।
ਹਾਂ ਹਾਂ, ਮੈਂ ਤੁਹਾਡੇ ਸਾਹਮਣੇ ਦੇਖ ਰਿਹਾ ਹੁਣ ਅੰਦਰ ਅੰਦਰੋਂ ਤਾਂ ਹੀ ਦਿਖਾਇਆ ਗਿਆ ਵੀ ਇਹ ਫਰਕ ਹੈ ਇਹਦੇ 'ਚ।
ਜੀ ਹੂੰ ਜੀ। ਅੱਛਾ, ਇਹ ਲਾਉਣ ਦਾ ਕਾਰਨ ਮੇਨ ਇਹੀ ਸੀ ਇਹ ਦੱਸਣ ਨੂੰ ਨਾ ਜੀ।
ਮੇਰੇ ਤਾਂ ਹਾਂ ਮੈਂ ਕੱਟ ਸੈਕਸ਼ਨ ਆ, ਇਹ ਸਾਢੇ ਚਾਰ ਲੱਖ ਇਹਨੂੰ ਕੱਟਣ ਤੇ ਲੱਗਿਆ ਹੋਇਆ, ਸਾਢੇ ਚਾਰ ਲੱਖ ਕਰਨਾਟਕਾ ਦੀ ਫਿਲਮ।
ਜੀ ਸਾਢੇ ਚਾਰ ਲੱਖ ਰੁਪਏ ਤੇ ਸਪੈਸ਼ਲ ਇਹ ਲੋਕਾਂ ਦੇ ਵਿੱਚ ਭਰੋਸਾ ਬਣਾਉਣ ਲਈ ਹੋਈ ਹੈ ਨਾ ਜੀ, ਵੀ ਲੋਕਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਜਾ ਸਕੇ ਵੀ ਕੀ ਚ।
ਇਹ ਉਹ ਅੰਦਰੋਂ ਚੱਲਦਾ ਹੈ ਕੀ ਇਹਦੇ ਚ ਅੰਦਰੋਂ, ਕਿਉਂਕਿ ਬਾਹਰ ਤਾਂ ਸਾਰੇ ਸੋਹਣੇ ਲੱਗਦੇ ਆ, ਅੰਦਰੋਂ ਪਤਾ ਲੱਗਦਾ ਵੀ ਕਹਾਣੀ ਕੀ ਹੈ।
ਜੀ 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 ਅੱਛਾ, ਇਹ ਆਮ ਟਰੈਕਟਰ ਹੀ ਸੀ ਜਿਵੇਂ ਆਮ ਹੁੰਦੇ ਆ, ਉਦੋਂ ਇਹ ਕੱਟ ਕਰਵਾ ਕੇ ਸਾਰਾ ਜਿਹੜਾ ਅੰਦਰੋਂ ਇਹਦੇ ਪਾਰਟਸ ਨਾ ਉਹ ਦੱਸੇ ਗਿਆ।
ਆਮ ਟਰੈਕਟਰ ਸੀ, ਉਹਨੂੰ ਆਮ ਟਰੈਕਟਰ ਨੂੰ ਕੱਟਣਾ ਕੱਟਿਆ। ਇਹ ਸਾਢੇ ਪੰਜ ਲੱਖ ਲੱਗ ਗਿਆ, ਲੱਖ ਰੁਪਇਆ ਕਿਰਾਇਆ ਲਿਆ ਕਰਨਾਟਕਾ ਤੋਂ ਆਇਆ ਟਰੱਕ
ਅੱਛਾ ਅੱਛਾ, ਸਾਢੇ ਪੰਜ ਲੱਖ ਰੁਪਏ ਇਹਦੇ ਉੱਤੇ ਬਈ ਇਹਨੂੰ ਕਟਵਾਉਣ ਤੇ ਹੀ ਲੱਗ ਗਿਆ, ਤੇ ਟਰੈਕਟਰ ਦੀ ਕੀਮਤ ਤਾਂ ਵੱਖਰੀ, ਟਰੈਕਟਰ ਦੀ ਕੀਮਤ ਤਾਂ।
ਕਢਾਉਣ ਤੇ। ਟਰੈਕਟਰ ਦਾ ਅੱਡ ਛੇ ਲੱਖ ਦਾ ਟਰੈਕਟਰ ਸੀ ਉਦੋਂ, ਇਹ ਪੁਰਾਣਾ ਸੀਗਾ ਹੁਣ ਤਾਂ।
ਜੀ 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 ਕਿ ਇਹ ਕਿੰਨੇ ਕੁ ਟਾਈਮ ਦਾ ਲੱਗਿਆ ਹੋਇਆ ਜੀ ਇੱਥੇ ਜੀ?
ਇਹ 'ਚ ਮੇਰੇ ਕੋਲ ਹੈਗਾ ਸੋਲਾਂ ਚ, ਸੋਲਾਂ ਸਤਾਰਾਂ ਦਾ, ਸਤਾਰਾਂ ਦਾ ਵੀ, ਸਤਾਰਾਂ ਚ ਤਾਂ ਸੋਲਾਂ ਚ ਭੇਜਿਆ ਸੀ, ਸਤਾਰਾਂ ਚ ਮੁੜਿਆ।
ਸੋਲਾਂ 'ਚ ਲੱਗਿਆ ਹੋਇਆ, ਸੋਲਾਂ। ਠੀਕ ਹੈ ਜੀ, ਠੀਕ ਹੈ ਜੀ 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 ਜੀ।
ਹਾਂਜੀ, ਉਦੋਂ ਉਦੋਂ ਬਾਅਦ ਇਹਦੇ ਚ ਆ ਗਿਆ ਜੀ ਜਿਹੜਾ
ਤੇ ਹੋਰ ਇਹਦੇ? ਹਾਂਜੀ ਜੀ।
ਆਹ ਇਹਨੂੰ ਪਲੈਂਟੀਅਰ ਗੇਅਰ ਕਹਿੰਦੇ, ਮਤਲਬ ਅੰਦਰੋਂ ਇੱਕ ਗਰਾਰੀ ਆਊਗੀ, ਆਹ ਤਿੰਨ ਗਰਾਰੀਆਂ ਨੂੰ ਘੁਮਾਊਗੀ।
ਠੀਕ ਹੈ। ਅੱਛਾ, ਤਿੰਨ ਗਰਾਰੀਆਂ, ਇੱਕ ਨਾਲ ਤਿੰਨ ਜੁੜੇ।
ਜਾਂ ਤਿੰਨ ਗਰਾਰੀਆਂ ਇਹਦੇ ਨਾਲ ਲੱਗੀਆਂ ਹੋਈਆਂ ਇਹ ਐਕਸਲ ਨਾਲ, ਇਹਨੂੰ ਸਟ੍ਰੇਟ ਐਕਸਲ ਕਹਿੰਦੇ ਆ।
ਠੀਕ ਆ ਜੀ। ਜੀ, ਓਕੇ ਜੀ।
ਠੀਕ ਹੈ ਜੀ, ਇਹ ਸਟ੍ਰੇਟ ਐਕਸਲ ਜੌਂਡੀਅਰ ਚ,
ਆ ਇੱਕ ਸਾਲ ਆ ਗਿਆ ਜੀ।
ਹਾਂਜੀ, ਇਹਨੂੰ ਪਲੈਂਟੀਅਰ ਗੇਅਰ ਕਹਿੰਦੇ ਜੀ।
ਹਾਂਜੀ, ਠੀਕ ਹੈ ਜੀ।
ਮਤਲਬ ਹਰ ਟਾਈਮ ਤਿੰਨ ਦੰਦੇ ਇਹਦੇ, ਤਿੰਨ ਉਹਦੇ, ਨੌ ਦੰਦਿਆਂ ਦੇ ਲੋਡ ਆ।
ਅੱਛਾ, ਇਹ ਨੌ ਦੰਦਾਂ ਦੀ ਲੋਡ ਆ ਇਸ ਟਾਈਮ ਜੀ।
ਹਾਂ, ਮਤਲਬ ਤਿੰਨ ਇਹਦੇ ਹੋ ਗਏ, ਤਿੰਨ ਤਿੰਨ ਗਰਾਰੀਆਂ ਮੈਂ ਇਹ ਟੋਟਲ ਆਹ ਤਿੰਨ ਤਿੰਨ ਨੌ, ਹਾਂ ਨੌ ਨੌ ਦੰਦਿਆਂ ਦਾ ਐਕਸਲ ਦਾ ਲੋਡ ਹੋ ਗਿਆ।
ਠੀਕ ਆ, ਉਹ ਇੱਕ ਗਰਾਰੀ ਨਾਲ ਲਾ ਕੇ ਉਹ ਤਿੰਨਾਂ ਨੂੰ ਗਰਾਰੀ ਨੂੰ ਘੁਮਾਉਂਦੀ ਆ ਜੀ।
ਜਦੋਂ ਵੀ ਵੱਡਾ ਝਟਕਾ ਪੈਣਾ ਇੱਥੇ ਅਬਜ਼ੌਰਬ ਕਰ ਲੈਂਦਾ ਇਹ, ਗਾਂਹ ਨੁਕਸਾਨ ਨਹੀਂ ਹੁੰਦਾ ਗੇਅਰ ਦਾ।
ਵਾਹ ਜੀ ਵਾਹ ਜੀ।
ਪਲੈਂਟੀਅਰ ਦਾ ਇਹ ਫਾਇਦਾ।
ਅੱਛਾ, ਇਹ ਫਾਇਦਾ ਇਹਦਾ
ਫਿਰ ਫਿਰ ਜਿਹੜਾ ਸਾਰਿਆਂ ਨਾਲੋਂ ਡਿਫਰੈਂਟ ਜਿਹੜੀ ਬ੍ਰੇਕ ਆ ਜੌਂਡੀਅਰ ਦੀ, ਜਿਹੜੀ ਫੇਮਸ ਆ ਜੌਂਡੀਅਰ ਜਿਹਦੇ ਲਈ, ਇੱਥੇ ਨੇੜੇ ਹੋਵੋਗੇ ਤੁਹਾਨੂੰ ਥੋੜ੍ਹਾ ਲਾਈਟ ਘੱਟ ਆ ਇੱਥੇ।
ਜੀ। ਜੀ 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 ਜੀ
ਆਹ ਇੱਕ ਡਿਸਕ ਘੁੰਮਦੀ ਦਿਖ ਰਹੀ ਆ ਸ਼ਾਇਦ ਤੁਹਾਨੂੰ ਵਿੱਚ, ਇਹ ਇਹ ਆਹ ਦੇ ਆਹ ਦੇ ਆਹ ਡਿਸਕ, ਇਹ ਬ੍ਰੇਕ ਡਿਸਕ ਇੱਕੋ ਹੀ ਆ,
ਹਾਂਜੀ, ਨੇੜੇ ਹੋ ਕੇ ਦਿਖਾ ਦੀ, ਜਮਾ ਕੋਲੇ ਕਰ ਲਾ। ਹਾਂ, ਹੁਣ ਦੱਸ ਜੀ। ਅੱਛਾ,
ਇੱਕੋ ਹੀ ਡਿਸਕ ਆ, ਸਾਢੇ ਸਤਾਰਾਂ ਸੌ ਰੁਪਏ ਦੀ।
ਠੀਕ ਹੈ ਜੀ। ਸਿਰਫ ਸਾਢੇ ਸਤਾਰਾਂ ਸੌ ਦੀ ਇੱਕ ਕੱਲੀ?
ਹਾਂ, ਸਤਾਰਾਂ ਸੌ ਚਾਲੀ ਦੀ ਹੋਈ ਹੈ ਸ਼ਾਇਦ।
ਠੀਕ ਹੈ ਜੀ। ਅੱਛਾ, ਇਹ ਕੱਲੀ ਇੰਨੇ ਦੀ ਹੈ?
ਇੱਕ ਇੱਧਰ ਪੈਂਦੀ, ਇੱਕ ਉੱਧਰ, ਬਸ।
ਅੱਛਾ, ਇੱਕੋ ਹੀ ਆ ਤੇ ਇੱਕੋ ਹੀ ਖਿੱਚੀ ਫਿਰਦੇ ਕੰਮ ਹੈ
ਹਜੇ ਤੱਕ ਤੇਈ ਸਾਲ ਹੋ ਗਏ ਟਰੈਕਟਰਾਂ 'ਚ, ਜਿਹਦਾ ਗੇਅਰ ਦਾ ਤੇਲ ਟਾਈਮ ਤੇ ਬਦਲਦਾ, ਖਰਾਬ ਨਹੀਂ ਹੋਈ, ਘਸਦੀ ਨਹੀਂ।
ਜੀ। ਕੁਛ ਨਹੀਂ ਹੁੰਦਾ, ਇੰਨਾ ਫਾਇਦਾ ਇਹਦਾ ਹੈ
ਜਿਵੇਂ ਤੁਸੀਂ ਬਾਕੀ ਕੰਪਨੀਆਂ ਟਰੈਕਟਰਾਂ ਦੀ ਬ੍ਰੇਕਾਂ ਚੇਂਜ ਕਰਾਉਣ ਜਾਂਦੇ ਆ, ਛੱਬੀ ਹਜ਼ਾਰ, ਅਠਾਈ ਹਜ਼ਾਰ, ਉਹਨਾਂ ਦੇ ਤਿੰਨ ਤਿੰਨ ਪਲੇਟਾਂ ਪਾਈਆਂ ਹੋਈਆਂ।
ਜੀ। ਜੀ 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 ਜੀ
ਫਿਰ ਉਹਨਾਂ ਦਾ ਫਰਕ ਇਹ ਆ ਵੀ ਉਹਨਾਂ ਨੇ ਇੱਥੇ ਕੁੱਜੇ ਜਿਹੇ ਲਾਏ ਹੋਏ ਬ੍ਰੇਕਾਂ ਨੇ, ਦੇਖੇ ਹੋਣੇ ਟਰੈਕਟਰਾਂ ਦੇ ਤੁਸੀਂ, ਇੱਥੇ ਐਂ ਕੁੱਜਾ ਜਿਹਾ ਲੱਗਿਆ ਸਾਰੇ ਟਰੈਕਟਰਾਂ ਦੇ।
ਜੀ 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 ਠੀਕ ਹੈ ਜੀ।
ਉਹ ਤੇਲ ਦੇ ਵਿੱਚ ਨਹੀਂ ਚੱਲਦਾ ਬ੍ਰੇਕ, ਉਹਦੇ ਉੱਤੇ ਫੁਹਾਰਾ ਪਾਉਂਦੇ ਆ ਉਹ, ਪ੍ਰੈਸ਼ਰ ਨਾਲ ਤੇਲ ਉੱਤੇ ਫੁਹਾਰਾ ਡਿੱਗਦਾ।
ਜੀ ਜੀ। ਅੱਛਾ ਜੀ।
ਆਪਣੇ ਕੋਈ ਫੁਹਾਰਾ ਨਹੀਂ ਡਿੱਗਦਾ, ਆਪਣੀ ਡਿਸਕ ਅੱਧੀ ਤੇਲ 'ਚ ਡੁੱਬੀ ਰਹਿੰਦੀ ਹਮੇਸ਼ਾ, ਕਿਉਂਕਿ ਇੱਥੇ ਤੱਕ ਤੇਲ ਹੁੰਦਾ ਗੇਅਰ 'ਚ, ਪੂਰਾ ਨਹੀਂ ਭਰਿਆ ਹੁੰਦਾ ਕਦੇ ਵੀ ਗੇਅਰ ਕਿਸੇ ਟਰੈਕਟਰ ਦਾ, ਅੱਧਾ ਕੁ ਗੇਅਰ ਭਰਿਆ ਹੁੰਦਾ, ਅੱਧੀ ਵਿੱਚ ਤੇਲ ਦੇ ਵਿੱਚ ਚੱਲਦੀ ਅੱਧੀ ਡਿਸਕ।
ਅੱਛਾ, ਇਹ ਤੇਲ ਦੇ ਵਿੱਚ ਅੱਧੀ ਡੁੱਬੀ ਰਹਿੰਦੀ ਜੀ। ਹੂੰ, ਠੀਕ ਹੈ ਜੀ। ਇਹ ਤੇਲ ਦੇ ਵਿੱਚ ਚੱਲਦੀ ਹੈ।
ਹਾਂ, ਇਹਨੂੰ ਅੱਡ ਕੋਈ ਫੁਹਾਰਾ ਫੂਰਾ ਨਹੀਂ ਲਾਇਆ ਹੋਇਆ।
ਠੀਕ ਹੈ ਜੀ।
ਪ੍ਰੈਸ਼ਰ ਨਾਲ ਬ੍ਰੇਕ ਹੈ ਇਹਦੀ।
ਹਾਂਜੀ।
ਆਹ ਪ੍ਰੈਸ਼ਰ ਵਾਲੀ ਪਾਈਪ ਜਾਂਦੀ ਆ, ਆ ਆ ਆਹ ਦਿਖ ਰਹੀ ਤੁਹਾਨੂੰ, ਇੱਥੇ ਪਿਸਟਨ ਲੱਗਿਆ ਹੁੰਦਾ, ਤਿੰਨ ਪਿਸਟਨ ਆ ਜਿਹੜੇ ਇਹਨੂੰ ਧੱਕਦੇ ਆ, ਬ੍ਰੇਕ ਲੱਗ ਜਾਂਦੀ ਜੀ।
ਜੀ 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 ਜੀ।
ਇਹ ਟੈਕਨੋਲੋਜੀ ਜੌਂਡੀਅਰ ਕੋਲ ਹੀ ਆ,
ਇਹ ਜੌਂਡੀਅਰ ਦੇ ਵਿੱਚ ਹੀ ਆਉਂਦੀ, ਹਜੇ ਤੱਕ ਕਿਸੇ ਹੋਰ ਟਰੈਕਟਰ 'ਚ ਨਹੀਂ ਆਈ।
ਕਿਸੇ ਕਿਸੇ 'ਚ ਨਹੀਂ ਆਉਂਦੀ ਜੀ। ਇੰਨੀ ਸਸਤੀ ਬ੍ਰੇਕ ਤੇ ਇੰਨੀ ਲੌਂਗ ਲਾਈਫ ਬ੍ਰੇਕ।
ਵਾਹ ਜੀ ਵਾਹ
ਫਿਰ ਸਭ ਤੋਂ ਵੱਡਾ ਜਿਹੜਾ ਗੁਣ ਆ, ਇਹ ਸੈਲਫ ਐਡਜਸਟਿੰਗ ਬ੍ਰੇਕ ਆ।
ਜੀ।
ਸੈਲਫ ਐਡਜਸਟਿੰਗ ਹੁੰਦੀ ਆ ਵੀ ਤੁਸੀਂ ਵੀਹ ਸਾਲ ਵੀ ਅੰਦਰਲਾ ਕਲੱਚ ਨੱਪ ਕੇ, ਅੰਦਰਲੀ ਬ੍ਰੇਕ ਨੱਪ ਕੇ ਆਪਾਂ ਟਰੈਕਟਰ ਜ਼ਿਆਦਾ ਮੋੜਦੇ ਆਮ, ਤਾਂ ਅੰਦਰਲੀ ਬ੍ਰੇਕ ਘਸ ਜਾਂਦੀ ਆ ਬਾਕੀ ਟਰੈਕਟਰਾਂ ਦੀ।
ਜੀ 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 ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਆਪਾਂ ਰੋਡ ਤੇ ਫਿਰ ਜਾ ਕੇ ਬ੍ਰੇਕਾਂ ਮਾਰਦੇ ਆ, ਟਰੈਕਟਰ ਖੱਬੇ ਨੂੰ ਖਿੱਚਦਾ।
ਹਾਂਜੀ।
ਆਮ ਸਾਰੇ ਟਰੈਕਟਰਾਂ ਦੀ ਬਿਮਾਰੀ ਆ ਇਹ।
ਠੀਕ ਆ।
ਪਰ ਇਹਦੀ ਇਹਨੇ ਆਟੋਮੈਟਿਕ ਜਿੰਨੀ ਮਰਜ਼ੀ ਇੱਧਰਲੀ ਵੱਧ ਚਲਾ ਲਓ ਤੁਸੀਂ, ਜਦੋਂ ਰੋਡ ਤੇ ਮਾਰੋਗੇ ਬਰਾਬਰ ਲੱਗੂਗੀ, ਆਟੋਮੈਟਿਕ ਐਡਜਸਟਮੈਂਟ ਕਰ ਲੈਣੀ।
ਹੂੰ, ਅੱਛਾ, ਠੀਕ ਆ
ਜਿਹੜੀ ਵੱਧ ਘਸ ਗਈ ਉਹਨੂੰ ਆਟੋ ਐਡਜਸਟ ਕਰ ਲੈਣਾ ਆਪੇ, ਮਤਲਬ ਨਹੀਂ ਸਾਰੀ ਜ਼ਿੰਦਗੀ ਜਿਉਂਦੀ ਇਹਦੀ ਬ੍ਰੇਕ ਲੱਗੂ ਤਾਂ ਸਿੱਧੀ ਲੱਗੂ, ਨਹੀਂ ਲੱਗੂ ਨਹੀਂ।
ਜੀ। ਉਹ ਪ੍ਰੋਬਲਮ ਨਹੀਂ ਆਉਂਦੀ ਵੀ ਇੱਕ ਪਾਸੇ ਖਿੱਚਣ ਵਾਲੀ ਜੀ? ਨਹੀਂ ਲੱਗਦੀ, ਸਿੱਧੀ ਲੱਗਦੀ ਜਮਾਂ, ਹੈ ਨਾ ਜੀ?
ਹਾਂ ਹਾਂ, ਜਮਾਂ ਹੀ, ਮਤਲਬ ਜਿੰਨਾ ਮਰਜ਼ੀ ਲਾ ਲਓ। ਹੁਣ ਤੇਈ ਸਾਲ ਹੋ ਗਏ ਇਹਨਾਂ ਨੂੰ ਆਇਆ ਟਰੈਕਟਰ, ਸਾਡੇ ਏਰੀਏ 'ਚ ਹੈਗੇ ਆ ਬਾਈ ਬਾਈ ਤੇਈ ਤੇਈ ਸਾਲ ਪੁਰਾਣੇ, ਤੇ ਹਜੇ ਤੱਕ ਕੋਈ ਪ੍ਰੋਬਲਮ ਨਹੀਂ ਬ੍ਰੇਕ ਬ੍ਰੇਕ ਦੀ।
ਹਾਂਜੀ ਜੀ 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 ਕੋਈ ਪ੍ਰੋਬਲਮ ਨਹੀਂ ਜੇ ਟਾਈਮ ਤੇ ਕੰਮ ਹੋਈ ਜਾਵੇ ਨਾ ਜੀ।
ਇਹਨੇ ਜਦੋਂ ਤੁਸੀਂ ਗੇਅਰ ਦਾ ਤੇਲ ਇਹਦਾ ਖਰਾਬ ਹੋ ਜਾਂਦਾ, ਤੁਸੀਂ ਬਾਹਰੋਂ ਲੈ ਕੇ ਪਾ ਦਿੰਦੇ ਬਿਨਾਂ ਕੰਪਨੀ ਤੋਂ, ਕਿਉਂਕਿ ਜਿਹੜਾ ਇਹਦੇ 'ਤੇ ਗ੍ਰੇਡ ਪੈਂਦਾ ਉਹ ਬਾਹਰ ਨਹੀਂ ਮਿਲਦਾ।
ਜੀ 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 ਜੀ
ਵੱਡੀ ਪ੍ਰੋਬਲਮ ਇਹ ਆ, ਕਿਉਂਕਿ ਇਹਦਾ ਜਿਹੜਾ ਤੇਲ ਆ, ਟਰਾਂਸਮਿਸ਼ਨ, ਹਾਈਡ੍ਰੋਲਿਕ, ਬ੍ਰੇਕ, ਤਿੰਨ ਤੇਲ ਇਕੱਠੇ ਆ, ਇੱਕੋ ਤੇਲ 'ਚ ਤਿੰਨ ਗੁਣ।
ਜੀ ਤਿੰਨ ਤੇਲ ਇਕੱਠੇ, ਠੀਕ ਹੈ ਜੀ। ਅੱਛਾ ਜੀ।
ਬਾਹਰ ਤੁਸੀਂ ਲੈਣ ਜਾਓਗੇ ਤੁਹਾਨੂੰ ਜਾਂ ਹਾਈਡ੍ਰੋਲਿਕ ਅੱਡ ਮਿਲੂਗਾ ਜਾਂ ਗੇਅਰ ਦਾ ਮਿਲੂਗਾ।
ਜੀ ਜੀ
ਆਹ ਪ੍ਰੋਬਲਮ ਹੈ ਜਿਹੜੀ ਵੱਡੀ।
ਓਕੇ ਜੀ।
ਹਾਂ, ਉਹ ਬਾਹਰ ਜਦੋਂ ਅਵੇਲੇਬਲ ਨਹੀਂ ਆ, ਉਹ ਫਿਰ ਦੂਜਾ ਪਾ ਦਿੰਦੇ ਆਪਾਂ ਹੋਰ ਟਰੈਕਟਰਾਂ ਵਾਲਾ, ਫਿਰ ਉਹ ਬ੍ਰੇਕਾਂ ਖਰਾਬ ਕਰ ਦਿੰਦਾ ਟਰੈਕਟਰ।
ਜੀ ਜੀ ਫਿਰ ਬ੍ਰੇਕਾਂ ਖਰਾਬ ਕਰਦਾ ਵੀ ਜੇ ਕੰਪਨੀ ਚੀਜ਼ ਪਈ ਹੈ ਫਿਰ ਕੁਝ ਵੀ ਨਹੀਂ ਹੁੰਦਾ, ਫਿਰ ਫੁੱਲ ਗਾਰੰਟੀ ਲਾਈਫ ਟਾਈਮ,
ਹਾਂ, ਕਿਉਂਕਿ ਉਹਦੇ 'ਚ ਹਾਂ ਮੈਂ ਹਜੇ ਤੱਕ ਦੱਸਿਆ ਵੀ ਬਾਈ ਸਾਲ ਹੋ ਗਏ ਟਰੈਕਟਰਾਂ ਨੂੰ, ਨਾਲ ਦੀਆਂ ਡਿਸਕਾਂ ਉਵੇਂ ਹੀ ਪਈ।
ਇੱਕ ਲਾਈਫ ਟਾਈਮ ਗਾਰੰਟੀ ਕਹਿ ਸਕਦੇ ਆ ਵੀ ਚੰਗੀ ਚੀਜ਼ ਪਈ ਆ ਇਹ ਜੀ।
ਹਾਂ ਹਾਂ, ਬਹੁਤ ਵੀਹ ਬਾਈ ਸਾਲ ਹੋ ਗਏ, ਔਰ ਕੋਸਟ ਬਹੁਤ ਘੱਟ ਆ, ਵੱਡੀ ਗੱਲ ਇਹ ਆ।
ਅੱਛਾ, ਤੇ ਸਤਾਰਾਂ ਸੌ ਦੀ ਹੈ
ਦੂਜੀ ਕੰਪਨੀ ਪੱਚੀ ਪੱਚੀ ਹਜ਼ਾਰ ਦੀਆਂ ਡਿਸਕਾਂ ਡਿਸਕਾਂ ਤੁਸੀਂ ਪੁੱਛਣ ਜਾਓਗੇ ਮਹਿੰਦਰਾ ਦੀ, ਹਾਲੈਂਡ ਦੀ, ਹੋਰ ਬਹੁਤ ਕੰਪਨੀਆਂ ਦੀ, ਤਾਂ ਚਾਰ ਤਿੰਨ ਤਿੰਨ, ਕਿਸੇ ਦੇ ਚਾਰ ਆ, ਕਿਸੇ ਤਿੰਨ ਆ, ਤੇ ਉਹਦੇ ਕਰਕੇ ਉਹਦੀ ਕੋਸਟ ਵੱਧ ਜਾਂਦੀ।
ਜੀ। ਜੀ, ਉਹ ਚ ਹੁੰਦੀਆਂ ਵੀ ਤਿੰਨ ਚਾਰ ਆ, ਹਨਾ ਜੀ? ਜੀ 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 ਇਹਦੇ ਵਿੱਚ ਹੁੰਦੀ ਵੀ ਇੱਕ ਹੀ ਹੈ ਤੇ ਹੁੰਦੀ ਵੀ ਸਤਾਰਾਂ ਸਤਾਰਾਂ ਸੌ ਤੋਂ ਉੱਤੇ, ਸਤਾਰਾਂ ਸੌ ਸਤਾਰਾਂ ਸੌ ਬਸ ਇੱਥੇ।
ਸਤਾਰਾਂ ਸੌ ਰੁਪਏ, ਸਾਢੇ ਸਤਾਰਾਂ ਸੌ, ਅੱਗੇ ਪੰਦਰਾਂ ਸੌ ਦੀ ਸੀ, ਹੁਣ ਮਹਿੰਗੀ ਹੋ ਗਈ ਥੋੜ੍ਹੀ ਜਿਹੀ ਸਾਡੇ ਸਾਡੇ ਹਾਂ, ਉਹ ਆ ਇਹ ਕਲਚ ਸਿਸਟਮ ਆ ਜੀ।
ਜੀ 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 ਬਾਈ ਇੰਨੇ ਕੁ ਦੇ ਵਿੱਚ ਹੀ ਸਰ ਜਾਂਦਾ। ਵਾਹ ਜੀ।
ਤੇ ਇਹ ਤੁਸੀਂ ਆਹ ਦੇਖੋ ਹੁਣ ਪੈਟਰਨ ਲੱਪਿਆ,
ਜੀ
ਇਹ ਆਹ ਕਲੱਚ ਵਾਲਾ ਵਾ, ਅੰਦਰ ਅੰਦਰ ਬੈਰਿੰਗ ਦੇਖੋਗੇ, ਅੰਦਰ ਅੰਦਰ ਆਓਗੇ ਨਾ, ਆ ਆ ਤਾਂ ਪੀਟੀਓ ਵਾਲਾ ਆ ਗਿਆ, ਇਹ ਤੋਂ ਅੰਦਰ ਡਿਸਕ ਉਹ ਦੇਖੋ।
ਵਾਹ, ਨੇੜੇ। ਹਾਂਜੀ ਹਾਂਜੀ, ਨੇੜੇ ਹੋ ਕੇ ਦਿਖਾਓ ਜੀ। ਦੇਖੋ, ਉਹ ਦੇਖੋ, ਉਹ ਰੁਕ ਗਈ ਨਾ ਜੀ।
ਹਾਂ, ਇਹ ਇੱਦਾਂ ਇੱਦਾਂ ਫ੍ਰੀ ਹੋ ਗਈ ਕਲੱਚ।
ਹਾਂ, ਉਹ ਰੁਕ ਜਾਂਦੀ, ਡਿਸਕ ਰੁਕ ਜਾਂਦੀ ਹੈ ਇਹ।
ਹਾਂ, ਉਹ ਪਿੱਛੇ ਮਤਲਬ ਗੇਅਰ ਚਲਾਓਗੇ ਨਾ, ਗੇਅਰ ਰੁਕ ਗਿਆ, ਦੇਖੋ ਆਹ ਕਲੱਚ ਨੱਪਿਆ, ਗੇਅਰ ਰੁਕ ਗਿਆ ਪਿੱਛੇ।
ਜੀ ਜੀ ਹਾਂ, ਗੇਅਰ ਹੋ ਗਿਆ, ਠੀਕ ਹੈ ਜੀ।
ਹਾਂ, ਤੇ ਪੀਟੀਓ ਚੱਲੀ ਜਾਂਦੀ ਆ।
ਵੀਡੀਓ ਚੱਲੀ ਜਾਂਦੀ ਵੀ ਗੇਅਰ ਰੁਕੇ ਤਾਂ ਵੀਡੀਓ ਚੱਲੀ ਜਾਣੀ ਆ।
ਹਾਂ, ਮਤਲਬ ਕਿਉਂਕਿ ਪੀਟੀਓ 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 ਦਾ ਅੱਡ ਇੰਡੀਪੈਂਡੈਂਟ ਆ। ਪੀਟੀਓ ਵਾਲਾ ਆ ਦੇਖੋਗੇ ਹੁਣ ਤੁਸੀਂ, ਇਹ ਹੁਣ ਪੀਟੀਓ ਰੁਕ ਜੂਗੀ।
ਠੀਕ ਆ ਬਈ।
ਇਹ ਪੀਟੀਓ ਵਾਲਾ ਸੀਗਾ, ਔਨ ਕਰਦੇ ਇਹਨੂੰ ਖਿੱਚ ਕੇ
ਜੀ ਜੀ ਇਹ ਪਹਿਲਾਂ ਵੀ ਤੁਸੀਂ ਸੁਣਿਆ ਹੋਊਗਾ ਵੀ ਗੇਅਰ ਨਾਲ ਕੋਈ ਲਿੰਕ ਨਹੀਂ ਗਾ ਇਹਦਾ ਪੀਟੀਓ ਦਾ, ਤੇ ਪਰ ਅੱਜ ਤੁਹਾਨੂੰ ਮੰਨ ਕੇ ਚਲੋ ਇਹ ਦਿਖਾ ਦਿੰਨੇ ਆ।
ਉੱਪਰੋਂ। ਹਾਂ,
ਆ ਦੇਖੋ,
ਇਹ ਪੀਟੀਓ।
ਹੁਣ ਚੱਲ ਪਊ। ਹੁਣ ਰੁਕ ਗਈ ਹੈ ਜੀ, ਹੁਣ ਚੱਲ ਪਊ।
ਹਾਂ, ਹੁਣ ਰੁਕ ਚੱਲ ਪਈ
ਇਹਦਾ ਗੇਅਰ ਨਾਲ ਕੋਈ ਲਿੰਕ ਨਹੀਂ, ਗੇਅਰ ਚੱਲੀ ਜਾਂਦਾ ਨਾ ਜੀ।
ਨਾ, ਕੋਈ ਨਹੀਂ।
ਵਾਹ ਜੀ ਵਾਹ, ਸਿਰਾ ਗੱਲ ਬਾਤ ਆ। ਤੇ ਇਹਦੇ ਇੱਕ ਪਿਸਟਨਾਂ ਦੇ ਵਿੱਚ ਕੀ ਇਹਦੀ ਜਿਹੜੀ ਹੋਰ ਟਰੈਕਟਰਾਂ ਦੇ ਉਹਨੂੰ ਵੱਖ ਬਣਾਉਂਦੀ ਹੈ
ਪਿਸਟਨ ਦੀ ਜਿਹੜੀ ਇਹਦੇ 'ਚ ਨਾ ਤੁਸੀਂ ਉਹ ਨਿਗਾਹ ਮਾਰੋਗੇ, ਹਨੇਰਾ ਥੋੜ੍ਹਾ ਜਿਹਾ ਜ਼ਿਆਦਾ ਵਾ, ਟਾਰਚ ਮਾਰਦਾ ਤੁਹਾਨੂੰ, ਖੜ੍ਹ ਜਾਓ ਦਿਖਾ ਦਿੰਦੇ ਤੁਹਾਨੂੰ।
ਜੀ? ਹਾਂ,
ਓਏ
ਨੇੜੇ ਕਰਨਾ ਜਮਾਂ।
ਇਹ ਉਹ ਇੱਕ ਨਟ ਜਿਹਾ ਨਹੀਂ ਤੁਹਾਨੂੰ ਲੱਗਿਆ, ਇਹ ਇਹ ਇੱਕ ਮਿੰਟ ਦਿਖੂਗਾ ਤੁਹਾਨੂੰ।
ਹਾਂ, ਹਾਂਜੀ ਹਾਂਜੀ ਹਾਂਜੀ,
ਉਹ ਇਹ ਖੜ੍ਹ ਜਾਓ,
ਹੈਗਾ ਜੀ, ਹੈਗਾ ਹੈਗਾ।
ਆਹ ਦੇਖੋ, ਉਹ ਨਟ ਜਿਹਾ ਲੱਗਿਆ ਦੀਂਦਾ ਜਿਹੜਾ, ਉਹ ਬਈ ਸਪਰੇਅ ਜੈਟ ਆ।
ਹਾਂਜੀ ਹਾਂਜੀ। ਅੱਛਾ ਜੀ।
ਇਹਦਾ ਹਰ ਟਾਈਮ ਜਦੋਂ ਟਰੈਕਟਰ ਸਟਾਰਟ ਕਰਦੇ ਨੇ, ਇਹਦਾ ਫੁਆਰਾ ਪਿਸਟਨ ਤੇ ਪੈਂਦਾ ਤੇਲ ਦਾ।
ਅੱਛਾ, ਉਹ ਸਪਰੇਅ ਕਰਦਾ ਉੱਥੋਂ। ਠੀਕ ਹੈ।
ਹਰ ਟਾਈਮ ਸਪਰੇਅ ਹੁੰਦੀ ਪਿਸਟਨ ਦੇ ਉੱਤੇ ਜਿਹੜੇ ਜੀ, ਉਹਦੇ ਕਰਕੇ ਹੀ ਇਹਦੀ ਲਾਈਫ ਜਿਹੜੇ ਦੂਜੇ ਟਰੈਕਟਰਾਂ ਨਾਲੋਂ ਚਾਰ ਪੰਜ ਗੁਣਾ ਜ਼ਿਆਦਾ ਇੰਜਣ ਦੀ ਹੈ।
ਅੱਛਾ ਜੀ। ਠੀਕ ਹੈ ਜੀ।
ਇਹ ਟੈਕਨੋਲੋਜੀ ਇਹੋ ਜਿਹੀ ਇੰਜਣ ਦੀ ਵੀ ਇਹ ਸਪਰੇਅ ਜੈਟ ਕਿਸੇ 'ਚ ਨਹੀਂ ਲੱਗੇ ਹੋਏ।
ਹਾਂਜੀ
ਉਹਦੇ ਕਰਕੇ ਇੰਜਨ 'ਚ ਘੱਟ ਤੇਲ ਵੀ ਹੁੰਦਾ ਤਾਂ ਟਰੈਕਟਰ ਸੀਜ ਨਹੀਂ ਮਾਰਦਾ ਜਲਦੀ।
ਜੀ। ਠੀਕ ਆ, ਉਹ ਨਾ ਉਸ ਹਿਸਾਬ ਨਾਲ ਬਾਜ਼ਾਰ ਬੋਲ ਜਾਂਦਾ
ਹਾਂ, ਇਹਦੇ 'ਚ ਇਹਦੇ 'ਚ ਡੇਢ ਦੋ ਲੀਟਰ ਤੇਲ ਵੀ ਹੋਊਗਾ ਨਾ, ਇੰਜਨ ਸੀਜ ਨਹੀਂ ਮਾਰੂਗਾ।
ਜੀ। ਠੀਕ ਹੈ ਜੀ।
ਇਹਦੇ 'ਚ ਇਹੀ ਖੂਬੀ ਹੈ।
ਵਾਹ ਜੀ।
ਮਤਲਬ ਚਾਲੀ ਹਜ਼ਾਰ ਘੰਟੇ ਵੀ ਇੰਜਨ ਚੱਲ ਗਏ ਲੋਕਾਂ ਦੇ ਤੇ ਹਜੇ ਤੱਕ ਵਧੀਆ ਚੱਲਦੇ ਆ।
ਹੂੰ। ਹਜੇ ਉੱਦਾਂ ਹੀ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ, ਕੋਈ ਚੱਕਰ ਨਹੀਂ
ਆਮ ਆਮ ਜਿਹੜੀ ਕੰਪਨੀਆਂ ਵਾ ਇੰਡੀਅਨ, ਉਹਦਾ ਦਸ ਕੁ ਹਜ਼ਾਰ ਘੰਟੇ ਲਾਈਫ ਆ ਇੰਜਨ ਦੀ, ਦਸ ਕੁ ਹਜ਼ਾਰ ਘੰਟਾ ਹੁੰਦੀ ਆ ਤੇ ਉਹਦੀ ਇਹਦੀ ਚਾਲੀ ਹਜ਼ਾਰ ਚੱਲ ਚੁੱਕੇ ਆ ਲੋਕਾਂ ਦੇ।
ਜੀ। ਜੀ ਜੀ। ਠੀਕ ਹੈ।
ਆਹ ਐਗਜ਼ੌਸਟ ਆ ਕੱਟਿਆ ਹੋਇਆ ਜਿਹੜਾ, ਜਿੱਥੋਂ ਧੂੰਆਂ ਨਿਕਲਦਾ, ਇਹ ਧੂੰਆਂ।
ਠੀਕ ਠੀਕ ਹੈ ਜੀ। ਹਾਂਜੀ।
ਆਹ ਟਰਬੋ ਆ, ਟਰਬੋ ਕੱਟਿਆ ਹੋਇਆ ਇਹ ਆਹ।
ਅੱਛਾ, ਟਰਬੋ ਉੱਪਰ। ਜੀ ਜੀ ਜੀ। ਇਹ ਦਿਖਾਉਣ ਵਾਸਤੇ ਹੀ ਕੱਟਿਆ ਹੋਇਆ ਦੇਖ
ਹਾਂ, ਕੱਟਿਆ। ਆਹ ਪੱਖੀ ਆ ਜਿਹੜੀ ਜਿਹਨੂੰ ਧੂੰਆਂ ਘੁਮਾਉਂਦਾ ਵਾ, ਜਦੋਂ ਇੰਜਨ 'ਚ ਧੂੰਆਂ ਨਿਕਲੂਗਾ ਪੱਖੀ ਘੁੰਮੂਗੀ।
ਜੀ। ਜੀ ਜੀ ਜੀ।
ਇਹ ਪੱਖੀ ਫਿਰ ਇੱਧਰ ਵਾਲੀ ਪੱਖੀ ਨੂੰ ਐਸ ਨੂੰ ਘੁਮਾਉਂਦੀ ਆ, ਦੇਖੋਗੇ ਇੱਧਰ ਵਾਲੀ।
ਹਾਂਜੀ। ਅੱਛਾ, ਉਹ ਉਧਰ ਇੱਧਰਲੇ ਪਾਸੇ ਘੁੰਮੀ ਜਾਂਦੀ।
ਹਾਂ ਹਾਂ, ਇਹ ਹਵਾ ਦਾ ਪ੍ਰੈਸ਼ਰ ਬਣਾਉਂਦੀ ਹੈ।
ਅੱਛਾ, ਇਹ ਹਵਾ ਦਾ ਪ੍ਰੈਸ਼ਰ ਬਣਾਉਂਦਾ।
ਹਾਂ ਜੀ, ਹਾਂ ਜੀ। ਆਹ ਵਿੱਚ ਬੁਸ਼ ਲੱਗੇ ਹੋਏ ਆ, ਇਹਨੂੰ ਤੇਲ ਜਿਹੜਾ ਇੱਥੋਂ ਪਾਈਪ ਹੁੰਦੀ ਇੱਕ ਵੱਡੀ ਹੋਈ ਆ ਹੁਣ, ਇੱਥੇ ਪਾਈਪ ਲੱਗਦੀ ਆ ਜਿਹੜਾ ਇੰਜਨ ਤੋਂ ਬੁਸ਼ਾਂ ਨੂੰ ਤੇਲ ਜਾਂਦਾ, ਇਹਨੂੰ ਟਰਬੋ ਕਹਿੰਦੇ ਆ ਜੀ।
ਜੀ ਜੀ ਜੀ। ਜੀ ਜੀ ਜੀ। ਜੀ ਜੀ। ਵਾਹ ਜੀ, ਇਹਨੂੰ ਟਰਬੋ ਕਹਿੰਦੇ। ਠੀਕ ਹੈ ਜੀ।
ਹਾਂ, ਮਤਲਬ
ਤੇ ਬਈ ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ, ਤੇ ਘੱਟੋ ਘੱਟ ਤੁਹਾਨੂੰ ਦਿਖਾਉਣ ਵਾਸਤੇ, ਤੁਹਾਨੂੰ ਜਾਣਕਾਰੀ ਨਾਲ ਦੱਸਣ ਵਾਸਤੇ ਬੰਦਿਆਂ ਨੇ ਮੰਨ ਕੇ ਚਲੋ ਛੇ ਲੱਖ ਦੇ ਟਰੈਕਟਰ ਦੇ ਉੱਤੇ ਚਾਰ ਪੰਜ ਲੱਖ ਰੁਪਇਆ, ਗਿਆਰਾਂ ਬਾਰਾਂ ਲੱਖ ਦੇ ਵਿੱਚ ਟਰੈਕਟਰ ਤੇ ਖੜਾਇਆ, ਉਹ ਵੀ ਵੱਢ ਕੇ ਨਾ ਜੀ।
ਹੂੰ ਹੂੰ
ਤੇ ਸ਼ੇਅਰ ਕਰਿਓ ਮਾੜਾ ਜਿਹਾ, ਇੱਕ ਵਾਰ ਕੰਟੈਕਟ ਨੰਬਰ ਆਪਣਾ ਬੋਲ ਦਿਓ ਜੀ।
ਮੇਰਾ ਹੈਗਾ ਪਚਾਨਵੇਂ ਨੌ ਇੱਕੀ ਛੇ ਗਿਆਰਾਂ ਗਿਆਰਾਂ ਜੀ।
ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਸਕਦੇ ਹੋ ਜੀ।
ਹਾਂ ਜੀ। ਉਸ ਤੋਂ ਬਾਅਦ ਆ ਇੰਟਰਕੂਲਰ ਆ ਗਿਆ ਜੀ।
ਇੱਧਰ ਨੂੰ ਦਿਖਾ ਦਿਓ। ਹਾਂਜੀ
ਇਹਦੇ 'ਚ ਜਿਹੜੀ ਇੰਜਨ ਨੂੰ ਹਵਾ ਜਾਂਦੀ ਆ, ਉਹ ਇੰਟਰਕੂਲਰ ਦੇ ਵਿੱਚ ਥਰੂ ਹੋ ਕੇ ਜਾਂਦੀ ਆ ਹਵਾ ਠੰਡੀ ਕਰਨ ਨੂੰ, ਕਿਉਂਕਿ ਇੰਜਨ ਨੂੰ ਹਵਾ ਜਿੰਨੀ ਠੰਡੀ ਜਾਊਗੀ ਉਨੀ ਪਰਫਾਰਮੈਂਸ ਵਧੀਆ ਰਹੂਗੀ ਇੰਜਨ ਦੀ।
ਜੀ। ਹਾਂਜੀ। ਠੀਕ ਹੈ ਜੀ। ਜੀ।
ਠੀਕ ਹੈ ਜੀ। ਇਹਨੂੰ ਕਹਿੰਦੇ ਫਿਊਲ ਕੂਲਰ ਜੀ।
ਇਹਨੂੰ ਫਿਊਲ ਕੂਲਰ ਕਹਿੰਦੇ ਆ।
ਹਾਂ, ਇਹ ਜਿਹੜਾ ਵਾਪਸੀ ਵਾਲਾ ਇੰਜਨ ਤੋਂ ਗਰਮ ਹੁੰਦਾ ਤੇਲ ਜਿਹੜਾ ਵਾਪਸੀ ਵਾਲਾ, ਉਹ ਠੰਡਾ ਹੋ ਕੇ ਵਾਪਸ ਟੈਂਕੀ ਜਾਂਦਾ, ਵੀ ਟੈਂਕੀ ਦਾ ਤੇਲ ਗਰਮ ਨਾ ਹੋਵੇ, ਇਹ ਉਹਦੇ ਲਈ ਲਾਇਆ ਗਿਆ ਜੀ।
ਜੀ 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 ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹ ਆਇਲ ਕੂਲਰ ਹੈ ਜੀ, ਇਹ ਵੱਢਿਆ ਹੋਇਆ ਵਾ, ਇਹ ਰੇਡੀਏਟਰ ਵਰਗਾ ਹੀ ਹੁੰਦਾ।
ਇਹ ਆਇਲ ਕੂਲਰ ਆ ਬਈ, ਨੇੜੇ ਹੋ ਕੇ ਦਿਖਾ ਜੀ। ਠੀਕ ਹੈ ਜੀ।
ਇਹਦੇ 'ਚ ਕੂਲੈਂਟ ਆਉਂਦਾ ਇੱਥੋਂ, ਆਹ ਕੂਲੈਂਟ ਆਉਣ ਨੂੰ ਪਾਈਪਾਂ ਲੱਗੀਆਂ, ਆ ਕੇ ਵਾਪਸ ਰੇਡੀਏਟਰ ਜਾਂਦਾ।
ਅੱਛਾ ਜੀ। ਹੂੰ।
ਜਿਹੜਾ ਫਿਲਟਰ ਹੋਣ ਨੂੰ ਤੇਲ ਆਉਂਦਾ ਵਾ, ਉਹਨੂੰ ਇਹ ਠੰਡਾ ਕਰਦਾ।
ਹਾਂਜੀ, ਉਹਨੂੰ ਠੰਡਾ ਕਰੀ ਜਾਂਦਾ। ਠੀਕ ਆ
ਹਾਂ, ਇਹ ਜੌਂਡੀਅਰ 'ਚ ਹੀ ਟੈਕਨੋਲੋਜੀ ਆਉਂਦੀ ਹੈ ਜੀ।
ਜੀ।
ਮਤਲਬ ਹਵਾ ਵੀ ਠੰਡੀ ਦੇਤੀ, ਫਿਊਲ ਵੀ ਠੰਡਾ ਦੇਤਾ ਡੀਜ਼ਲ, ਤੇ ਨਾਲ ਇੰਜਨ ਆਇਲ ਵੀ ਠੰਡਾ ਕਰਤਾ।
ਹੂੰ ਜੀ। ਅੱਛਾ, ਆ ਇਹਦੇ ਵਿੱਚ ਜਿਹੜਾ ਕੂਲੈਂਟ ਵਿੱਚ ਦੀ ਆਇਲ ਆਉਂਦਾ, ਇਧਰੋਂ ਠੰਡਾ ਹੋ ਕੇ ਅੰਦਰ ਜਾਂਦਾ ਹੈ ਨਾ ਜੀ।
ਹਾਂ ਹਾਂ, ਹੁਣ ਮਤਲਬ ਨਵੇਂ ਜਿਹੜੇ ਸੀ ਆਰ ਡੀ ਆਉਂਦੇ, ਉਹਨਾਂ 'ਚ ਗੇਅਰ ਦਾ ਤੇਲ ਵੀ ਠੰਡਾ ਕਰਦਾ।
ਅੱਛਾ, ਗੇਅਰ ਦਾ ਤੇਲ ਵੀ ਠੰਡਾ ਹੋਇਆ।
ਇਹਨਾਂ 'ਚ ਨਹੀਂ ਕਰਦਾ ਸੀ।
ਜੀ ਜੀ ਜੀ।
ਜਿਹੜੇ ਸੀ ਆਰ ਡੀ ਟਰੈਕਟਰ ਆ, ਉਹਨਾਂ ਦੇ ਗੇਅਰ ਦਾ ਤੇਲ ਵੀ ਠੰਡਾ ਕਰਨ ਵਾਲਾ ਜੁਗਾੜ ਕੀਤਾ ਵੀ ਉਹ ਅਠਾਰਾਂ ਘੰਟੇ, ਵੀਹ ਘੰਟੇ, ਦੋ ਦਿਨ, ਤਿੰਨ ਦਿਨ ਲਗਾਤਾਰ ਵੀ ਚੱਲੀ ਜਾਵੇ ਟਰੈਕਟਰ, ਕੋਈ ਕੋਈ ਪ੍ਰੋਬਲਮ ਨਾ ਹੋਵੇ।
ਵਾਹ ਜੀ ਵਾਹ। ਗਰਮ ਗਰਮ ਕੁਛ ਨਹੀਂ ਹੁੰਦਾ। ਜੀ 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 ਜੀ
ਹਾਂ, ਇਹਦਾ ਪੁਰਾਣਾ ਡੀਜ਼ਲ ਫਿਲਟਰ ਰੋਟਰੀ ਪੰਪ ਵਾਲਾ ਆਉਂਦਾ, ਹੁਣ ਦੂਜਾ ਆਉਂਦਾ, ਇਹ ਉਹ ਚੀਜ਼ ਆ।
ਜੀ ਜੀ ਜੀ
ਵਾਟਰ ਸਪਰੇਟਰ ਆ ਗਿਆ ਜੀ।
ਜੀ।
ਇਹ ਹਾਈਡ੍ਰੋਲਿਕ ਪੰਪ ਆ ਜੀ, ਜਿਹੜਾ ਲਿਫਟ ਪੰਪ ਕਹਿੰਦੇ ਨੇ ਜਿਹਨੂੰ ਦੇਸੀ ਭਾਸ਼ਾ 'ਚ ਆਪਾਂ।
ਠੀਕ ਹੈ ਜੀ। ਜੀ ਜੀ ਜੀ।
ਮਤਲਬ ਆਹ ਸਟੀਅਰਿੰਗ ਵਾਲਾ, ਆਹ ਲਿਫਟ ਵਾਲਾ ਜੀ।
ਹਾਂਜੀ ਹਾਂਜੀ।
ਆਹੀ ਸਿੰਪਲ ਟੈਕਨੋਲੋਜੀ ਹੈ ਇਹ। ਬਹੁਤ ਗਰਾਰੀਆਂ ਲੱਗੀਆਂ, ਇਹ ਗਰਾਰੀਆਂ ਨੇ ਹੀ ਪ੍ਰੈਸ਼ਰ ਬਣਾ ਲੈਣਾ।
ਜੀ ਜੀ।
ਵੱਢਿਆ ਹੋਇਆ ਵਾ, ਕੋਈ ਇਹਦੇ 'ਚ ਹੈ ਨਹੀਂ।
ਹਾਂਜੀ
ਅਲਟਰਨੇਟਰ ਆ ਗਿਆ ਜੀ।
ਜੀ
ਅਲਟਰਨੇਟਰ ਵੀ ਵੱਢ ਕੇ ਦਿਖਾਇਆ ਵੀ ਆਰਮੇਚਰ ਕਿੱਦਾਂ ਚੱਲਦਾ ਅੰਦਰੋਂ।
ਜੀ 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 ਜੀ। ਵਾਹ ਜੀ ਵਾਹ।
ਉਸ ਤੋਂ ਬਾਅਦ ਟੈਪਟਾਂ ਦਿਖ ਰਹੀਆਂ ਇੱਧਰ ਵੱਢੀਆਂ ਹੋਈਆਂ ਜੀ, ਆਹ ਟੈਪਟਾਂ ਉੱਠ ਰਹੀਆਂ ਅੰਦਰ।
ਮੰਨ ਕੇ ਚੱਲ ਕੁੱਲ, ਮੰਨ ਕੇ ਚੱਲੋ ਕੁੱਲ ਟਰੈਕਟਰ ਸਾਰਾ ਜਿਹੜਾ ਜਿੰਨੀ ਵੀ ਜਿਵੇਂ ਵੀ ਇਹ ਕੰਮ ਵਰਕ ਕਰਦਾ, ਉਹਦਾ ਸਾਰਾ ਦਿਖਾ।
ਹਾਂ ਹਾਂ ਹਾਂ, ਆ ਆ ਬ੍ਰੇਕ ਵਾਲ ਬਾਈ
ਠੀਕ ਹੈ ਜੀ।
ਆ ਤੁਸੀਂ, ਹਾਂ ਐ ਬਸ ਐ ਨੱਪੀ, ਇਹਦੇ ਨੇ ਪ੍ਰੈਸ਼ਰ ਰਿਲੀਜ਼ ਕਰਤਾ ਤੇ ਇੱਧਰ ਬ੍ਰੇਕ ਚੱਲੀ ਗਈ।
ਆਹ ਬ੍ਰੇਕ ਲੱਗਦਾ ਥੱਲੋਂ, ਬ੍ਰੇਕ ਨਾਲ ਆਪੇ ਦਿਖਾ ਦਿਓ ਜੀ। ਜੀ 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 ਜੀ।
ਇਹ ਪ੍ਰੈਸ਼ਰ ਵਾਲੀ ਬ੍ਰੇਕ ਆ।
ਵਾਹ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਜੀ ਲਿਫਟ ਫਿਲਟਰ ਆ ਗਿਆ।
ਲਓ ਜੀ, ਆਹ ਦਿਖਾਇਓ ਇੱਧਰ
ਹਾਂ, ਇਹ ਲਿਫਟ ਫਿਲਟਰ ਆ।
ਜੀ।
ਇਹਦੇ 'ਚ ਇੱਧਰੋਂ ਤੇਲ ਆਉਂਦਾ ਜੀ,
ਜੀ।
ਪੰਪ ਇੱਧਰੋਂ ਖਿੱਚਦਾ, ਸੌਰੀ, ਇੱਧਰੋਂ ਗੇਅਰ 'ਚੋਂ ਤੇਲ ਲੈ ਕੇ ਪੰਪ 'ਤੇ ਇੱਧਰੋਂ ਖਿੱਚ ਲੈਣਾ ਵਾ, ਆਟੋਮੈਟਿਕ ਇਹ 'ਚ ਫਿਲਟਰ ਹੋ ਕੇ ਜਾਂਦਾ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ। ਵਾਹ ਜੀ
ਉਸ ਤੋਂ ਬਾਅਦ ਆ ਜਾਓ,
ਵਾਹ ਜੀ।
ਇਹ ਪੀਟੀਓ ਹੈ ਜੀ।
ਇਹ ਵੀਡੀਓ ਚੱਲ ਠੀਕ ਜੀ।
ਦੋ ਸਪੀਡ ਪੀਟੀਓ ਆਉਂਦੀ ਜੌਂਡੀਅਰ 'ਚ, ਜਾਂ ਰਿਵਰਸ ਜਾਂ ਰਿਵਰਸ ਪੀਟੀਓ ਆਊਗੀ ਜਾਂ ਦੋ ਸਪੀਡ ਵਾਲਾ ਆਊਗਾ।
ਇੱਧਰੋਂ ਦਿਖਾਈਏ। ਹਾਂਜੀ ਹਾਂਜੀ ਜੀ।
ਆ ਦੇਖੋਗੇ ਇਹਦੇ 'ਚ ਵੀ ਕਾਲਰ ਸ਼ਿਫਟ ਲੱਗਿਆ ਹੈ।
ਠੀਕ ਹੈ ਜੀ। ਜੀ ਜੀ।
ਹਾਂ, ਇਹ ਹਾਂ ਅਤੇ ਇਹ ਹੌਲੀ ਹੋ ਗਿਆ, ਤੇਜ਼ ਹੋ ਗਿਆ, ਠੀਕ ਹੈ।
ਉਹ ਦੇਖੋ ਇੱਧਰੋਂ ਕਰੇ ਤੋਂ ਨਾ ਜੀ। ਵਾਹ ਜੀ ਵਾਹ। ਠੀਕ। ਲਓ ਜੀ, ਤੇ ਬਾਕੀ ਤੁਸੀਂ
ਉਸ ਤੋਂ ਬਾਅਦ ਆ ਲਿਫਟ ਵਾਲਾ ਪਿਸਟਨ ਆ ਗਿਆ।
ਜੀ
ਇਹ
ਇੱਧਰੋਂ ਹੋ ਗਿਆ
ਆ ਆ ਲਿਫਟ ਵਾਲਾ ਪਿਸਟਨ ਆ ਇਹਦਾ।
ਜੀ।
ਇਹ ਦੋ ਹਜ਼ਾਰ ਕਪੈਸਿਟੀ ਵਾਲਾ ਵਾ।
ਠੀਕ ਹੈ ਜੀ।
ਹੁਣ ਜਿਹੜੇ ਪੱਚੀ ਸੌ ਕਪੈਸਿਟੀ ਵਾਲੇ ਜੌਂਡੀਅਰ ਆਉਣ ਲੱਗ ਗਏ, ਉਹਨਾਂ ਦਾ ਵੱਡਾ ਹੁੰਦਾ ਥੋੜ੍ਹਾ ਜਿਹਾ।
ਜੀ ਜੀ। ਅੱਛਾ ਜੀ।
ਸਿੰਪਲ ਟੈਕਨੋਲੋਜੀ ਆ ਬਹੁਤ।
ਜੀ। ਵਾਹ ਜੀ।
ਸਾਈਡ ਲੀਵਰ ਗੇਅਰ ਜਿਹਨੂੰ ਕਹਿੰਦੇ ਆਪਾਂ, ਇਹ ਸਭ ਤੋਂ ਪਹਿਲਾਂ ਜੌਂਡੀਅਰ ਚ ਆਇਆ ਸੀਗਾ।
ਹੂੰ, ਠੀਕ ਹੈ ਜੀ। ਜੀ ਜੀ ਜੀ। ਅੱਛਾ ਜੀ।
ਇਹ ਆ ਤੁਸੀਂ ਦੇਖੋਗੇ ਬਾਕੀਆਂ ਨੇ ਨਾ ਇੱਥੋਂ ਜੁਗਾੜ ਜੁਗੂੜ ਕੀਤੇ ਹੋਏ ਆ। ਇਹਦਾ ਫੋਰ ਕੀ ਇਹਦਾ ਫੋਰ ਕੀ ਨਾ
ਹਾਂਜੀ ਹਾਂਜੀ
ਇਹ ਇੱਥੋਂ ਪੈ ਕੇ ਬਹੁਤ ਸਿੰਪਲ ਟੈਕਨੋਲੋਜੀ ਆ।
ਜੀ।
ਇੱਥੋਂ ਤੁਹਾਨੂੰ ਮੈਂ ਹੁਣ ਇੱਥੋਂ ਆ ਕੇ ਦਿਖੂਗਾ ਤੁਹਾਨੂੰ।
ਹਾਂਜੀ
ਆ ਇਹ ਆ
ਜੀ।
ਇਹ ਥ੍ਰੀ ਸਪੀਡ ਹੈ, ਠੀਕ ਹੈ ਜੀ।
ਠੀਕ ਹੈ ਜੀ।
ਇੱਕ ਸਪੀਡ ਆ ਹੋ ਗਈ, ਇੱਕ ਆ ਹੋ ਗਈ, ਇੱਕ ਆ ਹੋ ਗਈ, ਠੀਕ ਹੈ ਜੀ।
ਹਾਂਜੀ। ਜੀ। ਵਾਹ
ਕਿਉਂਕਿ ਹੁਣ ਫੋਰ ਸਪੀਡ ਆਉਣ ਲੱਗ ਗਿਆ, ਫੋਰ 'ਚ ਆ ਵੀ ਦੋ ਵਾਰੀ ਚੱਲਦਾ ਵਾ।
ਜੀ। ਜੀ।
Side real original side gear John Deere ਲੈ ਕੇ ਆਇਆ ਪਹਿਲੀ ਵਾਰੀ, ਹੁਣ ਤਾਂ ਸਾਰਿਆਂ 'ਚ ਆਉਣ ਲੱਗ ਗਏ।
ਜੀ। ਵਾਹ ਜੀ। ਵੀ ਇਹ ਉਹ ਟੈਕਨੋਲੋਜੀ ਜਿਹੜੀ ਜੌਂਡੀਅਰ ਦੇ ਵਿੱਚ ਹੀ ਆਉਂਦੀ ਹੈ ਹਜੇ ਵੀ।
ਬਹੁਤ ਚੀਜ਼ਾਂ ਪਹਿਲੀ ਵਾਰੀ ਜੌਂਡੀਅਰ ਲੈ ਕੇ ਆਇਆ। ਏਅਰ ਫਿਲਟਰ ਡਰਾਈ ਵਾਲਾ ਸਭ ਤੋਂ ਪਹਿਲਾਂ ਜੌਂਡੀਅਰ 'ਚ ਆਇਆ।
ਜੀ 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 ਜੌਂਡੀਅਰ ਲੈ ਕੇ ਆਇਆ, ਠੀਕ ਹੈ ਜੀ।
ਹਾਂਜੀ।
ਤੇ ਹਜੇ ਵੀ ਜੀ ਜੀ ਜੀ
ਉਸ ਤੋਂ ਬਾਅਦ ਪਾਵਰ ਸਟੀਅਰਿੰਗ, ਆਹ ਆ ਪਾਵਰ ਸਟੀਅਰਿੰਗ ਆ ਕੱਟਿਆ, ਸਭ ਤੋਂ ਪਹਿਲਾਂ ਜੌਂਡੀਅਰ 'ਚ ਆਇਆ ਜੀ।
ਠੀਕ ਹੈ ਜੀ। ਅੱਛਾ, ਜੌਂਡੀਅਰ ਹੀ ਲੈ ਕੇ ਆਇਆ ਪਾਵਰ ਸਟੀਅਰਿੰਗ ਵੀ।
ਬਿਲਕੁਲ ਜੀ।
ਵਾਹ ਜੀ ਵਾਹ।
ਸਭ ਤੋਂ ਪਹਿਲਾਂ ਐਡਜਸਟੇਬਲ ਸਟੀਅਰਿੰਗ ਆ, ਇਹ ਤਾਂ ਠਾਂ ਹੁੰਦਾ ਵਾ।
ਅੱਛਾ, ਹਾਂਜੀ, ਉਹ ਤੋਂ ਤਾਂ ਠੀਕ ਆ, ਇਹਨੇ ਆਪਦੇ ਹਾਈਟ ਦੇ ਹਿਸਾਬ ਨਾਲ ਐਡਜਸਟ ਕਰਨਾ।
ਹਾਂਜੀ, ਇਹ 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 ਐ ਤਾਂ ਠਾਂ ਹੋ ਜਾਂਦਾ ਹੈ।
ਜੀ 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 ਇਹ ਵੀ ਜੌਂਡੀਅਰ ਹੀ ਲੈ ਕੇ ਆਏ।
ਇਹ ਵੀ ਜੌਂਡੀਅਰ ਲੈ ਕੇ ਆਇਆ ਟਰੈਕਟਰਾਂ 'ਚ।
ਤੇ ਹਜੇ ਵੀ ਇਹ ਜੀ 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 ਜੀ
ਸਾਈਡ ਗੇਅਰ ਪਹਿਲੀ ਵਾਰੀ ਜੌਂਡੀਅਰ ਲੈ ਕੇ ਆਇਆ ਜੀ। ਫਿਰ ਇਹ 'ਚ ਹੋਰ ਵੱਡੀ ਜਿਹੜਾ ਗੇਅਰ ਹੈ ਇਹਦਾ, ਇਹ ਜਿਹੜੀ ਆ ਟੌਪ ਸ਼ਾਫਟ ਆ ਉੱਪਰ ਵਾਲੀ, ਇਹ ਲੁਬਰੀਕੇਸ਼ਨ ਹੁੰਦੀ ਪ੍ਰੈਸ਼ਰ ਨਾਲ ਇਹਨੂੰ, ਇਹ ਪ੍ਰੈਸ਼ਰ ਨਾਲ ਇਹਦੇ 'ਚ ਤੇਲ ਜਾਂਦਾ ਸਾਰੇ ਅੰਦਰ ਬੁਸ਼ਾਂ ਨੂੰ, ਕਿਸੇ ਟਰੈਕਟਰ 'ਚ ਨਹੀਂ ਜਾਂਦਾ ਇਹ।
ਜੀ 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 ਠੀਕ ਹੈ ਜੀ। ਜੀ ਜੀ ਜੀ
ਇਹ ਸਭ ਤੋਂ ਪਹਿਲਾਂ ਜੌਂਡੀਅਰ ਲੈ ਕੇ ਆਇਆ। ਹੁਣ ਕਿਸੇ ਨੇ ਕਰਤਾ ਹੋਵੇ ਮੈਨੂੰ ਪਤਾ ਨਹੀਂ, ਪਰ ਅਜੇ ਤੱਕ ਮੈਨੂੰ ਲੱਗਦਾ ਨਹੀਂ ਹੋਇਆ ਹੋਊਗਾ।
ਜੌਂਡੀਅਰ ਲੈ ਕੇ ਆਇਆ। ਜੀ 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 ਜੀ
ਹੁਣ ਜਿਹੜੇ ਨਵੇਂ ਟਰੈਕਟਰ ਆ ਗਏ ਉਹਨਾਂ ਦੋਨੇ ਸ਼ਾਫਟਾਂ ਵਾ, ਇਹਦੇ 'ਚ ਟੌਪ ਵਾਲੀ ਆ, ਕਿਉਂਕਿ ਇੱਥੇ ਤੱਕ ਤਾਂ ਤੇਲ ਹੀ ਚੱਲਦਾ ਵਾ ਟਰੈਕਟਰ 'ਚ, ਉੱਪਰ ਵਾਲੀ ਨੂੰ ਲੋੜ ਹੁੰਦੀ ਸੀ, ਉੱਪਰ ਵਾਲੀ ਨੂੰ ਅੰਦਰ ਦੀ ਪ੍ਰੈਸ਼ਰ ਨਾਲ ਤੇਲ ਦੇਤਾ, ਜਿਵੇਂ ਇੰਜਨ ਨੂੰ ਨਹੀਂ ਜਾਂਦਾ ਪ੍ਰੈਸ਼ਰ ਨਾਲ, ਸੇਮ ਚੀਜ਼ ਇਹਨੂੰ ਗੇਅਰ ਨੂੰ ਜਾਂਦਾ ਜੀ।
ਅੱਛਾ ਜੀ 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 ਅੱਛਾ ਜੀ। ਅੱਛਾ ਜੀ।
ਹੁਣ ਥੱਲੇ ਵਾਲੀ ਨੂੰ ਵੀ ਜਾਣ ਲੱਗ ਗਿਆ, ਜਿਹੜੀ ਹੁਣ ਨਵੇਂ ਸੀ ਆਰ ਡੀ ਟਰੈਕਟਰ ਆਏ ਆ ਨਾ, ਦੋਨਾਂ ਨੂੰ ਪ੍ਰੈਸ਼ਰ।
ਠੀਕ ਹੈ ਜੀ। ਜੀ ਜੀ ਵੀ ਇਹ ਕਹਿ ਸਕਦੇ ਵੀ ਹਜੇ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਜੌਂਡੀਅਰ ਦੇ ਵਿੱਚ ਹੋਣਾ, ਪਹਿਲੀ ਵਾਰ ਤਾਂ ਲੈ ਕੇ ਆਇਆ ਜੌਂਡੀਅਰ ਜਿਹੜੀਆਂ ਲੈ ਕੇ ਆਇਆ, ਪਰ ਹਜੇ ਕਈ ਟਰੈਕਟਰਾਂ ਦੇ ਵਿੱਚ ਹਜੇ ਆਈਆਂ ਵੀ ਹੈ ਨਹੀਂ ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਇੰਪਰੂਵਮੈਂਟ ਆ, ਹਜੇ ਵੀ ਨਹੀਂ ਆਈਆਂ।
ਕਈ ਕਈ ਫੀਚਰ ਇਹੋ ਜਿਹੇ ਜਿਹੜੇ ਹੋਰ ਟਰੈਕਟਰਾਂ ਦੇ ਵਿੱਚ ਹਜੇ ਤੱਕ ਵੀ ਨਹੀਂ ਆਏ।
ਹਾਂ, ਬਾਕੀ ਕੰਪਨੀਆਂ ਨੇ ਤਿੰਨ ਸਪੀਡਾਂ ਕੱਢਣ ਨੂੰ ਕਈਆਂ ਨੇ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸਾਲ ਲਾਤੇ, ਤੇ ਜੌਂਡੀਅਰ ਜੰਮੇ ਹੀ ਤਿੰਨ ਸਪੀਡਾਂ ਸੀ।
ਜੀ। ਤਿੰਨ ਸਪੀਡਾਂ ਦੀ ਆਇਆ ਇਹ, ਇਹਨੇ ਮਾਰਕੀਟ ਦੇ ਵਿੱਚ ਪੈਰ ਹੀ ਤਿੰਨ ਸਪੀਡਾਂ ਦਾ ਧਰਿਆ।
ਹਾਂ, ਇਹ ਹੁਣ ਚਾਰ ਹੋ ਗਈਆਂ, ਹੁਣ ਚਾਰ ਸਪੀਡਾਂ ਹਜੇ ਤੱਕ ਇਹ ਟਰੈਕਟਰ 'ਚ ਨਹੀਂ ਆਈਆਂ।
ਜੀ ਜੀ ਅੱਛਾ, ਜੌਂਡੀਅਰ ਦੇ ਵਿੱਚ ਹੀ ਆ।
ਉਹ ਉਹ ਕਰੀਪਰ ਗੇਅਰ ਨੂੰ ਚਾਰ ਸਪੀਡਾਂ ਕਹੀ ਜਾਂਦੇ ਆ, ਕਰੀਪਰ ਗੇਅਰ ਇਹ 'ਚ ਵੀ ਆਉਂਦਾ ਵਾ, ਉਹ ਤਾਂ ਸ਼ੁਰੂ ਤੋਂ ਹੀ ਆਉਂਦਾ, ਫੈਕਟਰੀਆਂ ਵਾਸਤੇ ਯੂਜ਼ ਹੁੰਦਾ, ਖੇਤੀ 'ਚ ਕਰੀਪਰ ਦੀ ਕੋਈ ਲੋੜ ਨਹੀਂ।
ਜੀ ਜੀ
ਉਹ ਕਰੀਪਰ ਗੇਅਰ ਹੁੰਦਾ ਜਿਹਨੂੰ ਆਪਾਂ ਕਹਿੰਦੇ ਬਾਹਲਾ ਜੂਨੀ ਤੋਰ ਤੁਰਦਾ ਨਾ ਟਰੈਕਟਰ, ਉਹ ਲਾ ਕੇ ਕਹੀ ਜਾਂਦੇ ਚਾਰ ਸਪੀਡਾਂ, ਉਹ ਚਾਰ ਸਪੀਡਾਂ ਉਹ ਨਹੀਂ ਆ, ਚਾਰ ਸਪੀਡਾਂ ਦਾ ਇਹਨੂੰ ਵੀ ਲੱਗ ਜਾਂਦੀਆਂ।
ਜੀ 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 ਜੀ
ਉਹ ਕਰੀਪਰ ਗੇਅਰ ਦਾ ਪੰਜ ਹੋ ਜੂ ਉਸ ਹਿਸਾਬ ਨਾਲ।
ਜੀ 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 ਜੀ
ਫਿਰ ਕਰੀਪਰ ਗੇਅਰ ਵਾਲਾ ਮਾਡਲ ਹੁੰਦਾ ਫੈਕਟਰੀਆਂ ਫੁੱਟਰੀਆਂ ਦੇ ਅੰਦਰ ਯੂਜ਼ ਕਰਨ ਨੂੰ, ਬਹੁਤ ਜੂੰ ਦੀ ਤੌਰ ਤੇ ਟਰੈਕਟਰ ਲੋਡਰ ਤੇ ਤੁਰਦਾ, ਉਹਦੇ ਲਈ ਹੈ।
ਜੀ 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 ਉਹਦੇ ਲਈ।
ਖੇਤੀ ਦਾ ਆਪਾਂ ਜ਼ਰੂਰੀ ਤੌਰ ਕਰ ਤੇ ਤੋਰਨਾ ਕੋਈ ਲੋੜ ਹੀ ਨਹੀਂ।
ਜੀ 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 ਵਾਹ ਜੀ।
ਹਾਂ
ਤੇ ਇੱਕ ਇਹ ਕਹਿ ਸਕਦੇ ਫੀਚਰਾਂ ਦੇ ਨਾਲ ਭਰਿਆ ਹੋਇਆ ਟਰੈਕਟਰ ਆ ਪੂਰਾ ਨਾ, ਤੇ A to Z ਇਹਦੇ ਵਿੱਚ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਉਹ ਤੁਹਾਨੂੰ ਹੋਰ ਟਰੈਕਟਰ ਦੇ ਵਿੱਚ ਨਹੀਂ ਮਿਲਣੇ, ਜਿਹੜਾ ਕੰਫਰਟ ਤੁਹਾਨੂੰ ਇਹਦੇ ਵਿੱਚ ਮਿਲੂਗਾ ਉਹ ਤੁਹਾਨੂੰ ਹੋਰ ਟਰੈਕਟਰ ਦੇ ਵਿੱਚ ਨਹੀਂ ਮਿਲਣਾ ਨਾ ਜੀ। ਤੇ ਬਾਕੀ ਸ਼ੇਅਰ ਕਰ ਦਿਓ ਜੀ ਦੱਬ ਕੇ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਮਿਹਰਬਾਨੀ ਤੁਸੀਂ ਟਾਈਮ ਕੱਢਿਆ ਜੀ।
ਓਕੇ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈ,
ਤੇ ਬਾਕੀ ਜ਼ਰੂਰ ਗੇੜਾ ਮਾਰਿਓ ਬਾਈ, ਜੇ ਕਿਸੇ ਨੇ ਜੌਂਡੀਅਰ ਟਰੈਕਟਰ ਲੈਣਾ ਹੋਵੇ ਤੇ ਤੁਹਾਨੂੰ ਸਾਰਾ A to Z ਸਮਝਾ ਦੇਣਗੇ ਜੀ। ਬਾਕੀ ਇਹਨਾਂ ਦੇ ਕੋਲ ਡੈਮੋ ਆ ਚੱਲੀ ਜਾਂਦਾ ਜਿਹੜਾ ਨਾ, ਤੇ ਸ਼ੇਅਰ ਕਰਿਓ ਦੱਬ ਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, thank you.
ਧੰਨਵਾਦ ਭਾਈ।
ਨੰਬਰ ਚੱਲੀ ਜਾਂਦਾ ਉੱਤੇ, ਧੰਨਵਾਦ।
ਹਾਂ ਜੀ।